मंजिलें क्या है, रास्ता क्या है, हौसला है तो फासला क्या है। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਇੱਕ ਨਵਾਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਦਾ ਹੋਮਸ ਟਾਕ ਸ਼ੋ, ਤੇ ਅੱਜ ਦੇ ਸਾਡੇ ਮਹਿਮਾਨ ਹਨ ਜਿਨ੍ਹਾਂ ਦਾ ਸਿੱਖਿਆ ਦੇ ਖੇਤਰ ਵਿੱਚ ਵੱਡਮੁੱਲਾ ਯੋਗਦਾਨ ਹੈ ਅਤੇ ਸਾਹਿਤ ਦੇ ਖੇਤਰ ਦਾ ਇੱਕ ਚਮਕਦਾ ਸਿਤਾਰਾ ਹਨ, ਸਰਦਾਰ ਕੁਲਵਿੰਦਰ ਸਿੰਘ ਜੀ, ਜੋ ਕਿ ਰਾਇਲ ਗਰੁੱਪ ਆਫ ਕਾਲਜਸ ਮਾਨਸਾ ਵਿਖੇ ਪ੍ਰਿੰਸੀਪਲ ਦੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਸਰਦਾਰ ਕੁਲਵਿੰਦਰ ਸਿੰਘ ਜੀ, ਸਰ ਸਰ ਮੈਂ ਤੁਹਾਡਾ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੀ ਹਾਂ ਅਤੇ ਤੁਹਾਨੂੰ ਜੀ ਆਇਆਂ ਆਖਦੀ ਹਾਂ।
Thank
ਜੇਕਰ ਕਿਸੇ ਨੂੰ ਪੁੱਛਿਆ ਜਾਵੇ ਕਿ ਜ਼ਿੰਦਗੀ ਕੀ ਹੈ, ਤਾਂ ਜਵਾਬ ਮਿਲੇਗਾ, ਦੇਖੋ ਤਾਂ ਸੁਪਨਾ ਹੈ ਜ਼ਿੰਦਗੀ, ਪੜੋ ਤਾਂ ਕਿਤਾਬ ਹੈ ਜ਼ਿੰਦਗੀ, ਸੁਣੋ ਤਾਂ ਗਿਆਨ ਹੈ ਜ਼ਿੰਦਗੀ, ਤੇ ਜੇਕਰ ਹੱਸਦੇ ਰਹੀਏ ਤਾਂ ਆਸਾਨ ਹੈ ਜ਼ਿੰਦਗੀ। ਤਾਂ ਸਰ, ਜ਼ਿੰਦਗੀ ਦੇ ਬਾਰੇ ਤੁਹਾਡੇ ਆਪਣੇ ਕੀ ਵਿਚਾਰ ਹਨ, ਤੁਹਾਡਾ ਕੀ ਸੁਪਨਾ ਹੈ? ਪਲੀਜ਼ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੋ।
ਜੀ ਮੈਮ, ਬਹੁਤ ਖੂਬਸੂਰਤ ਜਿਹੜੀ ਸ਼ੁਰੂਆਤ ਹੈ ਮੈਡਮ ਤੁਸੀਂ ਕੀਤੀ ਹੈ ਬੜੇ ਸੋਹਣੇ ਸ਼ਬਦਾਂ ਦੇ ਨਾਲ, ਤੇ ਪਰ ਮੈਂ ਆਪਣੇ ਬਾਰੇ ਕਹਿਣਾ ਚਾਹੂੰਗਾ ਕਿ ਮੇਰੀਆਂ ਕੋਸ਼ਿਸ਼ਾਂ ਨੇ ਕੁਝ ਅੱਛਾ ਕਰਨ ਦੀਆਂ, ਕੁਝ ਅੱਛਾ ਬਣਨ ਦੀਆਂ, ਉਸ ਮੁਕਾਮ ਤੇ ਤਾਂ ਹਾਲੇ ਮੈਂ ਸ਼ਾਇਦ ਨਹੀਂ ਪਹੁੰਚ ਸਕਿਆ। ਜਿਸ ਤਰੀਕੇ ਨਾਲ ਤੁਸੀਂ ਮੇਰੇ ਲਈ ਤਸ਼ਬੀਹਾਂ ਵਰਤੀਆਂ ਨੇ, ਉਸ ਲਈ ਤੁਹਾਡਾ ਸ਼ੁਕਰੀਆ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਉਹਨਾਂ ਤੇ ਪੂਰਾ ਉਤਰ ਸਕਾਂ। ਪਰ ਜਿੱਥੋਂ ਤੱਕ ਜ਼ਿੰਦਗੀ ਦਾ ਸਵਾਲ ਹੈ ਮੈਡਮ, ਤੁਸੀਂ ਇਹਦੇ ਵਿੱਚ ਸਾਰੇ ਹੀ ਪੱਖ ਜਿਹੜੇ ਆਪਣੇ ਸਵਾਲ ਦੇ ਵਿੱਚ ਤੁਸੀਂ ਕਵਰ ਕੀਤੇ ਨੇ। ਕਿਤਾਬ ਹੈ, ਗਿਆਨ ਹੈ, ਜਾਣਕਾਰੀ ਹੈ, ਇਸੇ ਨਾਲ ਹੀ ਜ਼ਿੰਦਗੀ ਜਿਹੜੀ ਹੈ ਸਾਡੀ ਖੂਬਸੂਰਤ ਬਣਦੀ ਹੈ। ਤੇ ਮੈਨੂੰ ਲੱਗਦਾ ਹੈ ਕਿ ਅਸੀਂ ਟੀਚਰ ਲੋਕ, ਅਧਿਆਪਕ ਲੋਕ, ਅਸੀਂ ਬਹੁਤ ਜ਼ਿਆਦਾ ਇੱਕ ਤਰੀਕੇ ਨਾਲ ਸਾਡੇ ਤੇ ਕਿਰਪਾ ਕਹਿ ਲਓ ਪਰਮਾਤਮਾ ਦੀ ਜਾਂ ਕੁਦਰਤ ਦੀ ਕਿ ਸਾਨੂੰ ਇਸ ਫੀਲਡ ਦੇ ਵਿੱਚ ਉਸਨੇ ਭੇਜਿਆ, ਤੇ ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕਰੀਏ ਆਪਣੇ ਨਾ ਸਿਰਫ ਆਪਣੇ ਕਰੀਅਰ ਨੂੰ ਸੰਵਾਰਨ ਦੇ ਲਈ, ਆਪਣੇ ਵਿਦਿਆਰਥੀਆਂ ਨੂੰ, ਜਿਹੜੇ ਬੱਚੇ ਸਾਡੇ ਕੋਲ ਫੁੱਲ ਰੂਪੀ ਬੱਚੇ ਮੈਂ ਕਹੂੰਗਾ ਕਿਉਂਕਿ ਬੱਚੇ ਫੁੱਲਾਂ ਵਰਗੇ ਹੁੰਦੇ ਆ, ਸਾਡੇ ਕੋਲ ਆਉਂਦੇ ਆ, ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਬੈਟਰ ਬਣਾਉਂਦੇ ਬਣਾਉਂਦੇ ਉਹਨਾਂ ਦੇ ਨਾਲ ਜੁੜ ਕੇ ਕਿ ਜੇ ਬੱਚਿਆਂ ਨੂੰ ਅਸੀਂ ਸਹੀ ਰਾਹ ਤੇ ਪਾਵਾਂਗੇ, ਬੱਚਿਆਂ ਨੂੰ ਅਸੀਂ ਸਹੀ ਸਿੱਖਿਆ ਦੇਵਾਂਗੇ, ਉਹਨਾਂ ਦੀ ਸ਼ਖਸੀਅਤ ਨੂੰ ਅਸੀਂ ਘੜਾਂਗੇ, ਤਾਂ ਆਪਣੇ ਆਪ ਹੀ ਸਾਡੀ ਜ਼ਿੰਦਗੀ ਵੀ ਜਿਹੜੀ ਹੈਗੀ ਹੈ ਉਹ ਖੂਬਸੂਰਤ ਬਣ ਜਾਏਗੀ। ਤੇ ਟੀਚਰ ਦੇ ਲਈ ਇਸ ਤੋਂ ਜ਼ਿਆਦਾ ਵਧੀਆ ਹੋਰ ਗੱਲ ਵੀ ਨਹੀਂ ਹੁੰਦੀ ਕਿ ਉਸ ਦੇ ਬੱਚੇ ਜਿਹੜੇ ਹੈਗੇ ਆ ਵਧੀਆ ਤਰੀਕੇ ਨਾਲ ਡਿਵੈਲਪ ਹੋਣ, ਉਹਨਾਂ ਦੀ ਸ਼ਖਸੀਅਤ ਜਿਹੜੀ ਹੈਗੀ ਹੈ ਉਹ ਬਹੁਤ ਵਧੀਆ ਉਸ ਤਰੀਕੇ ਸਾਹਮਣੇ ਆਵੇ, ਤਾਂ ਉਹ ਵੀ ਸੁਸਾਇਟੀ ਨੂੰ, ਸਮਾਜ ਨੂੰ ਆਪਣਾ ਬਣਦਾ ਸਰਦਾ ਜਿਹੜਾ ਯੋਗਦਾਨ ਹੈ ਉਹ ਦੇ ਸਕਣ। ਤੇ ਇੱਕ ਟੀਚਰ ਉਦੋਂ ਤੱਕ ਕਾਮਯਾਬ ਹੀ ਨਹੀਂ ਹੋ ਸਕਦਾ ਜਦੋਂ ਤੱਕ ਉਹ ਆਪਣੇ ਬੱਚਿਆਂ ਨਾਲ ਨਹੀਂ ਜੁੜਦਾ, ਤੇ ਉਹ ਲਿਟਰੇਚਰ ਦੇ ਨਾਲ ਨਹੀਂ ਜੁੜਦਾ, ਕਿਤਾਬਾਂ ਦੇ ਨਾਲ ਨਹੀਂ ਜੁੜਦਾ, ਸਾਹਿਤ ਦੇ ਨਾਲ ਨਹੀਂ ਜੁੜਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨਾਲ ਜੁੜ ਪਾਏ ਹਾਂ, ਜਿੰਨਾ ਕੁ ਵੀ ਅਸੀਂ ਕਰ ਸਕੇ ਹੈਗੇ ਹਾਂ, ਤਾਂ ਮੈਨੂੰ ਲੱਗਦਾ ਕਿ ਅਸੀਂ ਬਹੁਤ ਖੁਸ਼ਨਸੀਬ ਲੋਕ ਹਾਂ। ਮੇਰੀ ਜਿਹੜੀ ਸਾਰੀ ਅਧਿਆਪਕ ਜਮਾਤ ਹੈ, ਅਸੀਂ ਸਾਰੇ ਹੀ, ਕਿ ਸਾਨੂੰ ਇਸ ਚੀਜ਼ ਦੇ ਵੱਲ ਅਸੀਂ ਆਏ। ਪਰਮਾਤਮਾ ਨੇ ਸਾਡੇ ਤੇ, ਕੁਦਰਤ ਨੇ ਸਾਡੇ ਤੇ ਕਿਰਪਾ ਕੀਤੀ, ਮਾਪਿਆਂ ਦਾ ਆਸ਼ੀਰਵਾਦ ਮਿਲਿਆ ਕਿ ਉਹਨਾਂ ਨੇ ਸਾਨੂੰ ਇਸ ਖੇਤਰ ਵੱਲ ਲੈ ਕੇ ਆਂਦਾ ਤੇ ਅਸੀਂ ਆਪਣੇ ਜਿਹੜੀ ਹੈਗੀ ਹੈ ਯੋਗਦਾਨ ਜਿੰਨਾ ਵੀ ਹੋ ਸਕਦਾ ਬਣਦਾ ਸਰਦਾ ਇਸ ਗੱਲ ਦੇ ਵਿੱਚ ਪਾਉਂਦੇ ਹਾਂ। ਤੇ ਬੜੀ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ ਮਿਲ ਕੇ, ਅਲੱਗ-ਅਲੱਗ ਤਰ੍ਹਾਂ ਦੇ ਬੱਚਿਆਂ ਨੂੰ ਮਿਲ ਕੇ, ਉਹਨਾਂ ਦੇ ਨਾਲ ਜਾਣਕਾਰੀ, ਗੱਲਾਂ ਬਾਤਾਂ ਸਾਂਝਾ ਕਰਕੇ ਤੇ ਉਹਨਾਂ ਦੀ ਸ਼ਖਸੀਅਤ ਨੂੰ ਬਣਾ ਕੇ। ਤਾਂ ਮੇਰੇ ਹਿਸਾਬ ਨਾਲ ਜ਼ਿੰਦਗੀ ਬਹੁਤ ਖੂਬਸੂਰਤ ਹੈ ਤੇ ਇਦੋਂ ਜ਼ਿਆਦਾ ਖੂਬਸੂਰਤ ਹੋਰ ਹੋ ਵੀ ਕੀ ਸਕਦੀ ਹੈ।
ਬਹੁਤ ਸੋਹਣੇ ਵਿਚਾਰ ਸਰ। कहते हैं, जिंदगी जिंदा दिली का नाम है, मुर्दा दिल क्या खाक जिया करते हैं। Sir, doctor A P J Abdul Kalam ji ਦੀ ਇੱਕ ਕੋਟੇਸ਼ਨ ਹੈ, "सपने वो नहीं जो हम नींद में देखते हैं, सपने वो है जो हमें सोने ना दें।" ਅੱਜ ਤੁਸੀਂ ਜਿਸ ਮੁਕਾਮ ਤੇ ਪਹੁੰਚੇ ਹੋ, ਉਸ ਮੁਕਾਮ ਤੇ ਪਹੁੰਚਣ ਦਾ ਸੁਪਨਾ ਹਰ ਕੋਈ ਦੇਖਦਾ ਹੈ। ਇਸ ਮੁਕਾਮ ਤੇ ਪਹੁੰਚਣ ਲਈ ਤੁਸੀਂ ਜੋ ਮਿਹਨਤਾਂ ਕੀਤੀਆਂ, ਜੋ ਤੁਹਾਡਾ ਆਪਣੇ ਆਪ ਤੇ ਵਿਸ਼ਵਾਸ ਸੀ, ਪਲੀਜ਼ ਇਸ ਸੰਬੰਧੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਜਾਣ।
ਜੀ ਮੈਮ, ਤੁਹਾਡੇ ਸਵਾਲ ਵਾਕਈ ਬਹੁਤ ਖੂਬਸੂਰਤ ਨੇ, ਕਿਉਂਕਿ ਕਿਤੇ ਤਾਂ ਅਸੀਂ ਸਿਰਫ ਜਸਟ ਗੱਲ ਕਰਦੇ ਹਾਂ, ਕਿੱਥੇ ਹੁੰਦਾ ਕਿ ਜਦੋਂ ਅਸੀਂ ਕਿਸੇ ਸਿਆਣੇ ਬੰਦੇ ਨੂੰ ਨਾਲ ਹੋਰ ਸ਼ਾਮਲ ਕਰਦੇ ਹਾਂ। ਡਾਕਟਰ ਸਾਹਿਬ ਦੇਖੋ ਅੱਜ ਸਾਡੇ ਵਿੱਚ ਜਾਂ ਦੁਨੀਆ ਦੇ ਵਿੱਚ ਸ਼ਾਮਲ ਨਹੀਂ ਹੈ, ਪਰ ਸਾਡੇ ਵਿੱਚ ਜ਼ਰੂਰ ਸ਼ਾਮਲ ਹੈਗੇ ਨੇ, ਭਾਵੇਂ ਫਿਜ਼ੀਕਲ ਰੂਪ ਦੇ ਵਿੱਚ ਨਹੀਂ ਹੈ। ਉਹਨਾਂ ਦੀਆਂ ਸਿਆਣਪਾਂ, ਉਹਨਾਂ ਦੀਆਂ ਕੋਟੇਸ਼ਨਾਂ ਸਾਡੀਆਂ ਰਾਹ ਦਰਸਾਊ ਹੈਗੀਆਂ ਨੇ। ਤਾਂ ਵਾਕਈ ਬਿਲਕੁਲ ਸਹੀ ਗੱਲ ਹੈ ਔਰ ਬਹੁਤ ਖੂਬਸੂਰਤ ਗੱਲ ਹੈ ਕਿ ਉਹੀ ਸੁਪਨੇ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਜਿੱਥੋਂ ਤੱਕ ਮੈਂ ਆਪਦੀ ਪਰਸਨਲੀ ਗੱਲ ਕਰਾਂ ਮੈਡਮ, ਤਾਂ ਮੁਕਾਮ ਦੇਖੋ ਠੀਕ ਹੈ, ਤੁਸੀਂ ਇਸ ਨੂੰ ਮੁਕਾਮ ਮੰਨ ਰਹੇ ਹੋ ਜਾਂ ਕਹਿ ਰਹੇ ਹੋ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦਾ ਮੈਂ ਕੋਈ ਮੁਕਾਮ ਉਹ ਕੀਤਾ, ਕਿਉਂਕਿ ਸਾਡੀਆਂ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਔਰ ਵਕਤ ਤੇ ਤੁਹਾਡੀ ਕੋਸ਼ਿਸ਼ਾਂ, ਤੁਹਾਡੀ ਮਿਹਨਤ ਤੁਹਾਨੂੰ ਇੱਕ ਜਗ੍ਹਾ ਤੇ ਲੈ ਆਉਂਦੀ ਹੈ। ਤਾਂ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੇ ਹੋ, ਉਸ ਲਈ ਤੁਹਾਡਾ ਸ਼ੁਕਰੀਆ। ਪਰ ਮੈਂ ਸੋਚਦਾ ਕਿ ਮੈਂ ਹਲੇ ਇਨ ਦਾ ਬਿਗਨਿੰਗ ਹਾਂ, ਮੈਂ ਹਲੇ ਕੋਸ਼ਿਸ਼ਾਂ ਕਰ ਰਿਹਾ ਹਾਂ। ਜਿਹੜੀ ਕੋਸ਼ਿਸ਼ ਜਾਂ ਮਿਹਨਤ ਦੀ ਗੱਲ ਹੈ, ਉਹ ਮੈਂ ਇਹ ਜ਼ਰੂਰ ਸੋਚ ਕੇ ਚੱਲਦਾ ਕਿ ਜਿਸ ਤਰੀਕੇ ਨਾਲ ਮਾਪਿਆਂ ਮਾਪਿਆਂ ਦੀਆਂ ਸਾਨੂੰ ਵੈਲਿਊਜ਼ ਹੁੰਦੀਆਂ ਨੇ, ਮਾਂ-ਬਾਪ ਜੋ ਸਾਨੂੰ ਸਿਖਾਉਂਦੇ ਨੇ ਕਿ ਉਹਨਾਂ ਨੇ ਸਿਖਾਇਆ ਕਿਸੇ ਦਾ ਬੁਰਾ ਨਾ ਕਰੋ, ਕਿਸੇ ਨੂੰ ਸੁੱਟ ਕੇ ਤੁਸੀਂ ਆਪ ਜਿਹੜਾ ਹੈਗਾ ਉੱਪਰ ਆਉਣ ਦੀ ਕੋਸ਼ਿਸ਼ ਨਾ ਕਰੋ। ਹਾਂ, ਆਪਦੀ ਮਿਹਨਤ ਨੂੰ, ਆਪਦੀਆਂ ਕੋਸ਼ਿਸ਼ਾਂ ਨੂੰ ਬਰਕਰਾਰ ਰੱਖੋ ਤੁਸੀਂ। ਤਾਂ ਉਸੇ ਤਰੀਕੇ ਨਾਲ ਪੜ੍ਹਾਈ ਕੀਤੀ ਹੈ ਜੀ। ਸੋਚਿਆ ਸੀਗਾ ਕਿਤੇ ਕਿ ਟੀਚਿੰਗ ਲਾਈਨ ਦੇ ਵਿੱਚ ਜਾਣਾ ਹੈ, ਤਾਂ ਮੈਨੂੰ ਇਹ ਮੈਂ ਕੋਈ ਫੋਰਸਫੁਲੀ ਨਹੀਂ ਇਸ ਪ੍ਰੋਫੈਸ਼ਨ ਦੇ ਵੱਲ ਆਇਆ। ਇਹ ਮੇਰੀ ਪਸੰਦ ਦਾ, ਆਪਣੀ ਚੁਆਇਸ ਦਾ ਵਿਸ਼ਾ ਸੀਗਾ ਜਾਂ ਖੇਤਰ ਸੀ ਕਿ ਮੈਂ ਟੀਚਰ ਬਣਨਾ। ਟੀਚਰ ਬਣਨ ਦੇ ਨਾਲ ਪੜ੍ਹਦੇ ਪੜ੍ਹਦੇ, ਮੁਕਾਮ ਹਾਸਲ ਕਰਦੇ ਕਰਦੇ, ਐਕਸਪੀਰੀਅੰਸ ਹੋਣ ਦੇ ਨਾਲ ਨਾਲ ਤੁਸੀਂ ਇਸ ਲੈਵਲ ਤੇ ਆਪਾਂ ਪਹੁੰਚ ਜਾਂਦੇ ਹਾਂ। ਹਾਂ, ਪਰ ਇਹ ਜ਼ਰੂਰ ਸੀਗਾ ਕਿ ਮਿਹਨਤ ਕਰੋ, ਪਰ ਇੱਕ ਤਾਂ ਨੈਗੇਟਿਵਿਟੀ ਨਹੀਂ ਹੋਣੀ ਚਾਹੀਦੀ ਤੁਹਾਡੇ ਵਿੱਚ, ਨਕਾਰਾਤਮਕਤਾ ਨਹੀਂ ਹੋਣੀ ਚਾਹੀਦੀ, ਇੱਕ ਜੈਲਸੀ ਨਹੀਂ ਹੋਣੀ ਚਾਹੀਦੀ, ਸਾੜਾ ਨਹੀਂ ਹੋਣਾ ਚਾਹੀਦਾ। ਆਪਣੀ ਮਿਹਨਤ ਕਰੋ, ਇਹ ਦੇਖੋ ਕਿ ਜੋ ਕੋਈ ਚੰਗਾ ਕਰ ਰਿਹਾ ਤੁਸੀਂ ਉਹਦੇ ਨਾਲੋਂ ਚੰਗਾ ਕਰ ਸਕਦੇ ਹੋ, ਉਸ ਨੂੰ ਮਾੜਾ ਕੀਤੇ ਬਿਨਾਂ, ਉਸ ਨੂੰ ਮਾੜਾ ਕਹੇ ਬਿਨਾਂ। ਜੇ ਤੁਸੀਂ ਕਹਿੰਦੇ ਹੁੰਦੇ ਨੇ ਕਿ ਜੇ ਤੁਸੀਂ ਇੱਕ ਲਕੀਰ ਨੂੰ ਬਿਨਾਂ ਜਿਹੜਾ ਹੈਗਾ ਛੇੜੇ ਛੋਟਾ ਕਰਨਾ ਹੈ ਤਾਂ ਤੁਸੀਂ ਕਿਵੇਂ ਕਰ ਸਕਦੇ ਹੋ? ਤਾਂ ਉਹ ਤੁਹਾਨੂੰ ਕੋਸ਼ਿਸ਼ ਕਰਨੀ ਹੋਊਗੀ ਕਿ ਤੁਸੀਂ ਉਸ ਦੇ ਬਰਾਬਰ ਇੱਕ ਵੱਡੀ ਜਿਹੜੀ ਲਕੀਰ ਹੈ ਖਿੱਚੋ। ਤਾਂ ਸਾਨੂੰ ਇਹੋ ਜਿਹੀਆਂ ਵੈਲਿਊ ਜਿਹੜੀਆਂ ਹੈਗੀਆਂ ਮਾਂ ਪਿਓ ਵੱਲੋਂ ਮਿਲੀਆਂ ਨੇ, ਮੇਰੇ ਚੰਗੇ ਟੀਚਰਸ ਵੱਲੋਂ ਮਿਲੀਆਂ ਨੇ। ਮੈਂ ਖੁਸ਼ਨਸੀਬ ਹਾਂ ਕਿ ਮੈਨੂੰ ਬਹੁਤ ਅੱਛੇ ਟੀਚਰ, ਬਹੁਤ ਵਧੀਆ ਜਿਹੜੇ ਟੀਚਰ ਸੀਗੇ, ਉਹਨਾਂ ਨੇ ਉਹ ਮੈਨੂੰ ਮਿਲੇ, ਉਹਨਾਂ ਨੇ ਮੈਨੂੰ ਸਮੇਂ-ਸਮੇਂ ਤੇ ਗਾਈਡ ਕੀਤਾ। ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਬਾਕੀ ਮਿਹਨਤ ਕਰਨੀ ਤੁਹਾਡੇ ਸਿਰ ਤੇ, ਤੁਹਾਡੇ ਜ਼ਿੰਮੇ ਹੁੰਦੀ ਹੈ, ਤੁਹਾਡੇ ਹੱਥ ਹੱਥ ਦੇ ਵਿੱਚ ਹੁੰਦੀ ਹੈਗੀ ਹੈ। ਬਾਕੀ ਉਹ ਪਰਮਾਤਮਾ, ਕੁਦਰਤ ਤੇ ਮਾਂ ਪਿਓ ਦਾ ਆਸ਼ੀਰਵਾਦ।
ਸਰ, ਤੁਹਾਡੀਆਂ ਗੱਲਾਂ ਤੋਂ ਪਤਾ ਲੱਗਦਾ ਹੈ ਕਿ ਸਟਿਲ ਤੁਸੀਂ ਹਜੇ ਤੱਕ ਆਪਣੇ ਮਾਤਾ-ਪਿਤਾ ਨਾਲ ਪੂਰਾ ਟਾਈਮ ਸਪੈਂਡ ਕਰਦੇ ਹੋ, ਪਰ ਜੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਅੱਜ ਦੀ ਜਨਰੇਸ਼ਨ ਦੇਖੀਏ ਤਾਂ ਉਹ ਜ਼ਿਆਦਾਤਰ ਸਮਾਂ ਆਪਣਾ ਮੋਬਾਈਲ ਫੋਨ ਤੇ ਅਤੇ ਸੈਰ ਸਪਾਟਿਆਂ ਤੇ ਜ਼ਿਆਦਾ ਬਤੀਤ ਕਰਦੇ ਨੇ। ਤਾਂ ਬੀਇੰਗ ਅ ਪੈਰੈਂਟ ਤੁਸੀਂ ਆਪਣੇ ਬੱਚਿਆਂ ਨੂੰ ਬਿਨਾਂ ਕਿਸੇ ਸਟ੍ਰੈਸ ਦੇ ਆਜ਼ਾਦੀ ਪ੍ਰਦਾਨ ਕੀਤੀ, ਬੱਚਿਆਂ ਨੇ ਬਹੁਤ ਅੱਛੀ ਸਿੱਖਿਆ ਹਾਸਿਲ ਕੀਤੀ ਤੇ ਕਰ ਵੀ ਰਹੇ ਹਨ ਤੇ ਆਪਣਾ ਨਾਮ ਵੀ ਬਣਾ ਰਹੇ ਨੇ। ਤੇ ਅੱਜ ਦੇ ਪੀੜ੍ਹੀ ਦੇ, ਅੱਜ ਦੇ ਦੌਰ ਦੇ ਮਾਤਾ ਪਿਤਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਬੱਚਿਆਂ ਦੇ ਸੁਪਨੇ ਸਾਕਾਰ ਕਰਨ ਦੇ ਵਿੱਚ ਉਹਨਾਂ ਨੂੰ ਕਿਸ ਹੱਦ ਤੱਕ ਆਪਣਾ ਯੋਗਦਾਨ ਪਲੇ ਕਰਨਾ ਚਾਹੀਦਾ ਹੈ?
ਜੀ ਮੈਡਮ, ਜਿੱਥੋਂ ਤੱਕ ਮੋਬਾਈਲ ਦੀ ਜਾਂ ਟੈਕਨੀਕ ਦੀ ਯੂਜ਼ ਦੀ ਗੱਲ ਹੈ ਜੀ, ਦੇਖੋ ਇਹ ਸਮੇਂ-ਸਮੇਂ ਦਾ ਮੰਗਲ ਹੁੰਦਾ ਕਿ ਸਮੇਂ ਨੇ ਬਦਲਦਾ ਰਹਿਣਾ, ਨਵੀਆਂ ਤਬਦੀਲੀਆਂ ਆਉਂਦੀਆਂ ਰਹਿਣਗੀਆਂ। ਅਸੀਂ ਇਸ ਨੂੰ ਡਿਨਾਈ ਨਹੀਂ ਕਰ ਸਕਦੇ। ਇਸ ਸੂਚਨਾ ਕ੍ਰਾਂਤੀ ਨੂੰ ਲਾ ਲਓ ਤੁਸੀਂ, ਵਿਗਿਆਨਕ ਕਾਢਾਂ ਨੂੰ ਲਾ ਲਓ ਕਿ ਜਿਵੇਂ ਜਿਵੇਂ ਜਨਰੇਸ਼ਨਸ ਆਉਣਗੀਆਂ, ਆਪਣੀ ਜਨਰੇਸ਼ਨ ਦਾ ਮੈਂਟਲ ਮੇਕਅਪ ਕੁਝ ਹੋਰ ਸੀ, ਆਪਣੇ ਪੇਰੈਂਟਸ ਦਾ ਕੁਝ ਹੋਰ ਸੀ, ਹੁਣ ਨਵੀਂ ਜਨਰੇਸ਼ਨ ਦਾ ਹੋਰ ਹੈ। ਹਾਂ, ਅਸੀਂ ਉਹਨਾਂ ਨੂੰ ਮੋਬਾਈਲ ਸਾਨੂੰ ਦੇਣੇ ਪੈਣਗੇ। ਕਰੋਨਾ ਕਾਲ 'ਚ ਅਸੀਂ ਦੇਖਿਆ ਹੈਗਾ ਕਿ ਸਾਡੀਆਂ ਆਨਲਾਈਨ ਕਲਾਸਿਸ ਚੱਲੀਆਂ ਹੈਗੀਆਂ ਤਾਂ ਉਹਦੇ ਬਿਨਾਂ ਪੋਸੀਬਲ ਨਹੀਂ ਸੀਗੀਆਂ। ਹਾਂ, ਪਰ ਸਾਡਾ ਇੱਕ ਚੈੱਕ ਜ਼ਰੂਰ ਰਹਿਣਾ ਚਾਹੀਦਾ ਉਸ 'ਤੇ ਕਿ ਬੱਚਾ ਕੀ ਕਰ ਰਿਹਾ ਹੈ, ਕਿਉਂਕਿ ਜੇ ਅਸੀਂ ਦੇਖੀਏ, ਮੈਂ ਆਪ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਦਾ ਔਰ ਮੈਂ ਟੈਕਨੋਲੋਜੀ ਨੂੰ ਇਸ ਨੂੰ ਪੋਜ਼ਿਟਿਵਲੀ ਜਿਹੜਾ ਹੈਗਾ ਯੂਜ਼ ਕਰਕੇ ਦੇਖ ਕੇ, ਸੋਸ਼ਲ ਮੀਡੀਆ ਨੂੰ ਦੇਖ ਕੇ, ਜਾਂ ਇਸ ਤੇ ਇੰਨੀ ਜਾਣਕਾਰੀ, ਇੰਨੀ ਨੌਲੇਜ, ਗਿਆਨ ਇੰਨਾ ਪਿਆ ਇੱਥੇ, ਅਸੀਂ ਇੱਥੋਂ ਬਹੁਤ ਕੁਝ ਚੱਕ ਸਕਦੇ ਹਾਂ। ਤਾਂ ਉਹਨੂੰ ਸਾਨੂੰ ਜਿਹੜਾ ਹੈਗਾ ਟੋਟਲੀ ਡਿਨਾਈ ਨਾ ਕਰਦੇ ਹੋਏ ਕਿ ਜੋ ਬੱਚਿਆਂ ਲਈ ਬੈਨੀਫੀਸ਼ੀਅਲ ਹੈ ਉਸ ਦੇ ਲਈ ਸਾਨੂੰ ਉਹਨਾਂ ਨੂੰ ਸਪੋਰਟ ਜ਼ਰੂਰ ਕਰਨਾ ਚਾਹੀਦਾ ਹੈ। ਹਾਂ, ਪਰ ਇੱਕ ਚੈੱਕ ਜਿਹੜਾ ਹੈਗਾ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬੜੇ ਹੋਰ ਕਿਸਮ ਦੇ ਜਿਹੜੇ ਲੋਕ ਨੇ, ਬੜਾ ਹੋਰ ਕਿਸਮ ਦਾ ਜੋ ਇੱਥੇ ਮਟੀਰੀਅਲ ਹੈ ਸਾਨੂੰ ਉਹ ਦੇਖਣ ਨੂੰ ਮਿਲਦਾ ਵੀ ਬੱਚਿਆਂ ਦਾ ਉਹਦੇ ਤੇ ਜਿਹੜਾ ਹੈਗਾ ਉਸ ਦਾ ਬੱਚਿਆਂ ਤੇ ਨੈਗੇਟਿਵ ਅਸਰ ਨਾ ਪਵੇ। ਤੇ ਬਾਕੀ ਬੱਚਿਆਂ ਨੂੰ ਅੜਿੱਕਾ ਲਾਉਣ ਦੀ ਥਾਂ ਸਾਨੂੰ ਉਹਨਾਂ ਦੇ ਸਪੋਰਟਰ ਹੀ ਬਣਨਾ ਚਾਹੀਦਾ। ਉਹਨਾਂ ਨੂੰ ਚੰਗੇ ਤਰੀਕੇ ਨਾਲ ਦੇਖ ਕੇ, ਸਮਝ ਕੇ ਬੱਚੇ ਨੂੰ, ਜਿਵੇਂ ਕਿ ਅਸੀਂ ਕਹਿੰਦੇ ਹੁੰਦੇ ਆ ਕਿ ਬੱਚਿਆਂ ਦੇ ਦੋਸਤ ਹੀ ਹੋਣਾ ਚਾਹੀਦਾ ਸਾਨੂੰ। ਤਾਂ ਅੱਜ ਕੱਲ੍ਹ ਦੀ ਜਨਰੇਸ਼ਨ ਥੋੜ੍ਹਾ ਜ਼ਿਆਦਾ ਐਡਵਾਂਸ ਹੈ, ਉਹਨਾਂ ਦਾ ਮੈਂਟਲੀ ਜਿਹੜਾ ਹੈਗਾ ਸੈਟਅਪ ਉਸ ਤਰੀਕੇ ਦਾ ਹੈ, ਤਾਂ ਸਾਨੂੰ ਉਸ ਚੀਜ਼ ਨੂੰ ਵੀ ਸਮਝਣਾ ਚਾਹੀਦਾ ਕਿ ਅਸੀਂ ਆਪਣੇ ਵਿਚਾਰ ਕੋਈ ਦਕਿਆ ਨੂੰ ਉਸੇ ਤਰੀਕੇ ਨਾਲ ਉਹਨਾਂ ਤੇ ਥੋਪੀਏ ਨਾ, ਫੋਰਸਫੁਲੀ ਉਹਨਾਂ ਨੂੰ ਨਾ ਕਰੀਏ, ਉਹਨਾਂ ਨੂੰ ਹਰੇਕ ਚੀਜ਼ ਸਮਝਾ ਕੇ, ਇੰਨਾ ਕੁ ਕੈਲੀਬਰ ਉਹਨਾਂ 'ਚ ਹੈ ਕਿ ਉਹ ਸਮਝ ਜਾਣਗੇ ਸਾਡੀਆਂ ਗੱਲਾਂ ਨੂੰ। ਤਾਂ ਇੱਕ ਫਿਰ ਜਿਹੜਾ ਜਨਰੇਸ਼ਨ ਗੈਪ ਅਸੀਂ ਕਹਿੰਦੇ ਆ ਉਹ ਵੀ ਨਹੀਂ ਆਊਗਾ। ਹਾਲਾਂਕਿ ਇਸ ਨੇ ਰਹਿਣਾ ਹੀ ਹੈ, ਪਰ ਜਿੰਨਾ ਅਸੀਂ ਉਸ ਨੂੰ ਘੱਟ ਕਰ ਸਕੀਏ ਉਹ ਸਾਡੇ ਲਈ ਜ਼ਰੂਰੀ ਹੈ।
ਸਰ, ਜਿਵੇਂ ਕਿ ਕਹਿੰਦੇ ਨੇ ਕਿ ਜਿਹੜੀ ਕਿਤਾਬਾਂ ਹੈ ਉਹ ਇਨਸਾਨ ਦਾ ਸੱਚਾ ਦੋਸਤ ਹੁੰਦੀ ਹੈ, ਸੱਚਾ ਮਾਰਗਦਰਸ਼ਕ ਹੈ, ਪਰ ਜੇ ਦੇਖੀਏ ਤਾਂ ਅੱਜ ਕੱਲ੍ਹ ਦੇ ਜਿਹੜੇ ਵਿਦਿਆਰਥੀ ਹੈ ਇਹਨਾਂ ਨੂੰ ਦੋਸਤ ਬਣਾ ਨਹੀਂ ਰਹੇ। ਤੇ ਬੜੇ ਹੀ ਮਾਣ ਵਾਲੀ ਗੱਲ ਹੈ ਜਿਹੜੀ ਕਿ ਸਾਡੇ ਨੋਟਿਸ 'ਚ ਆਈ ਹੈ ਕਿ ਤੁਹਾਡੀ ਆਪਣੀ ਪਰਸਨਲ ਲਾਇਬ੍ਰੇਰੀ ਜਿਹਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਦੇ ਲਗਭਗ ਕਿਤਾਬਾਂ ਹਨ, ਤਾਂ ਬੱਚਿਆਂ ਨੂੰ ਪੜ੍ਹਨ ਦੇ ਲਈ ਪ੍ਰੇਰਿਤ ਕਰਨ ਲਈ ਤੁਸੀਂ ਕਿਸ ਤਰ੍ਹਾਂ ਦਾ ਸੰਦੇਸ਼ ਦੇਣਾ ਚਾਹੋਗੇ?
ਵਾਕਈ ਮੈਡਮ, ਇਹ ਵੀ ਇੱਕ ਬਹੁਤ ਹੋਰ ਲੋੜੀਂਦਾ ਤੇ ਬੜਾ ਖੂਬਸੂਰਤ ਸਵਾਲ ਹੈ ਕਿ ਲਿਟਰੇਚਰ ਤੋਂ ਬਿਨਾਂ ਜਾਂ ਸਾਹਿਤ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਸਾਡੀ ਸ਼ਖਸੀਅਤ ਉਸਾਰੀ ਉਸ ਤਰੀਕੇ ਦੀ ਹੋ ਸਕਦੀ ਹੈ, ਔਰ ਉਹ ਵੀ ਖਾਸ ਤੌਰ ਤੇ ਇਸ ਸਮੇਂ ਦੇ ਵਿੱਚ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਬੜਾ ਰੋਲ ਘਚੋਲੇ ਦਾ ਸਮਾਂ ਹੈ। ਅੱਜ ਕੱਲ੍ਹ ਹਰ ਕੋਈ ਸਿਆਣਾ ਹੈ, ਸੋਸ਼ਲ ਮੀਡੀਆ ਨੇ, ਇਹਨਾਂ ਟੈਕਨੀਕਸ ਨੇ ਹਰ ਕਿਸੇ ਨੂੰ ਬੜਾ ਅਵੇਅਰ ਕੀਤਾ ਹੋਇਆ ਹੈ। ਪਰ ਇਹ ਤੁਸੀਂ ਇਹ ਜ਼ਰੂਰ ਮੰਨੋਗੇ ਕਿ ਜੋ ਇੱਕ ਚੀਜ਼, ਹਾਂ ਠੀਕ ਹੈ, ਅਸੀਂ ਉਸ ਨੂੰ ਡਿਨਾਈ ਨਹੀਂ ਕਰ ਸਕਦੇ ਸੋਸ਼ਲ ਮੀਡੀਆ ਨੂੰ, ਨਵੀਆਂ ਟੈਕਨੀਕਸ ਨੂੰ, ਪਰ ਜੋ ਇੱਕ ਬੁੱਕ ਰੀਡ ਕਰਨ ਦਾ ਸਵਾਦ ਹੈ, ਜੋ ਇੱਕ ਬੁੱਕ ਨੂੰ ਪੜ੍ਹਨ ਦਾ ਸਵਾਦ ਹੈ, ਜੋ ਉਸ ਇੱਕ ਕਿਤਾਬ ਨੂੰ ਤੁਸੀਂ ਪੈਨਸਲ ਲੈ ਕੇ ਜਦੋਂ ਪੜ੍ਹਦੇ ਹੋ, ਉਸ ਨੂੰ ਮਾਰਕ ਕਰਦੇ ਹੋ, ਤੁਸੀਂ ਕੋਈ ਕੁਐਸਚਨ ਮਾਰਕ ਲਾਉਂਦੇ ਹੋ, ਤੁਸੀਂ ਕੁਝ ਚੀਜ਼ਾਂ ਨੂੰ ਬਰੈਕਟਡ ਕਰਦੇ ਹੋ, ਅੰਡਰਲਾਈਨ ਕਰਦੇ ਹੋ, ਤਾਂ ਉਹ ਕਿੰਨਾ ਮਤਲਬ ਇੱਕ ਮਜ਼ੇ ਵਾਲੀ ਚੀਜ਼ ਹੁੰਦੀ ਹੈ। ਤੁਸੀਂ ਕਿਤਾਬ ਪੜ੍ਹਦੇ ਪੜ੍ਹਦੇ ਜਿਹੜਾ ਹੈਗਾ ਉਸ ਨੂੰ ਹਿੱਕ ਤੇ ਰੱਖ ਕੇ ਸੌਂ ਸਕਦੇ ਹੋ, ਠੀਕ ਹੈ ਜੀ। ਤਾਂ ਉਹ ਜਿਹੜਾ ਮਜ਼ਾ ਹੈ, ਮੈਨੂੰ ਲੱਗਦਾ ਕਿ ਜੇ ਅਸੀਂ ਮੋਬਾਈਲ ਨੂੰ ਜ਼ਿਆਦਾ ਦਿਲ ਦੇ ਨੇੜੇ ਰੱਖਾਂਗੇ ਤਾਂ ਉਹਦੇ ਜਿਹੜੇ ਹੈਗੇ ਆ ਨੈਗੇਟਿਵ ਅਸਰ ਆਉਂਦੇ ਆ, ਪਰ ਕਿਤਾਬ ਹਮੇਸ਼ਾ ਅੱਛਾ ਉਹ ਕਰਦੀ ਹੈ। ਬਾਕੀ ਜਿਹੜੀ ਗੱਲ ਰਹੀ ਕਿ ਸੱਚਾ ਦੋਸਤ, ਸਹੀ ਦੋਸਤ, ਇਹ ਗੱਲ ਤਾਂ ਮੈਡਮ ਆਪਣੇ ਕਹਿਣ ਦੀ ਨਹੀਂ ਹੈ, ਇਹ ਸਾਡੇ ਸਿਆਣਿਆਂ ਨੇ, ਸਾਡੇ ਵਡੇਰਿਆਂ ਨੇ ਕਹੀ ਹੋਈ ਹੈ, ਔਰ ਇਹ ਇੱਕ ਸੌ ਇੱਕ ਪਰਸੈਂਟ ਜਾਂ ਜਿੰਨੇ ਵੀ ਪਰਸੈਂਟ ਤੁਸੀਂ ਇਸ ਨੂੰ ਲਾਉਣਾ ਹੈ ਲਾਓ, ਇਹ ਬਿਲਕੁਲ ਸਹੀ ਗੱਲ ਹੈ। ਕਿਤਾਬ ਤੁਹਾਨੂੰ ਜਿਹੜਾ ਹੈਗਾ ਗਲਤ ਪਾਸੇ ਨਹੀਂ ਲੈ ਕੇ ਜਾਊਗੀ, ਤੁਹਾਨੂੰ ਸੱਚੇ ਸਹੀ ਪਾਸੇ ਜਿਹੜੀ ਹੈਗੀ ਹੈ ਲੈ ਕੇ ਜਾਊਗੀ, ਤੁਹਾਡੀ ਸੋਚ ਨੂੰ ਡਿਵੈਲਪ ਕਰੂਗੀ। ਜੇ ਤੁਸੀਂ ਅਲੱਗ-ਅਲੱਗ ਵਿਦਵਾਨਾਂ ਨੂੰ ਪੜ੍ਹਦੇ ਹੈਗੇ ਹੋ, ਸਾਡੇ ਕੋਲੇ ਬੜੇ ਵਿਦਵਾਨ ਨੇ, ਆਪਾਂ ਇਸ ਗੱਲ ਲਈ ਵੀ ਲੱਕੀ ਹਾਂ ਕਿ ਸਾਡੇ ਕੋਲੇ ਪ੍ਰੋਫੈਸਰ ਗੁਰਦਿਆਲ ਸਿੰਘ ਜੀ ਹੋਏ ਨੇ, ਸਾਡੇ ਕੋਲੇ ਡਾਕਟਰ ਦਲੀਪ ਕੌਰ ਟਿਵਾਣਾ ਜੀ ਹੋਏ ਨੇ, ਸਾਡੇ ਕੋਲੇ ਵਰਿਆਮ ਸੰਧੂ ਜੀ ਨੇ, ਸਾਡੇ ਕੋਲੇ ਗੁਰਬਚਨ ਸਿੰਘ ਭੁੱਲਰ ਜੀ ਨੇ, ਬਹੁਤ ਬੇਅੰਤ ਜਿਹਨੇ ਮੈਂ ਨਾਂ ਇੱਥੇ ਨਹੀਂ ਵੀ ਲੈ ਸਕਿਆ, ਬਹੁਤ ਕਈ ਰਾਈਟਰਸ ਦੀਆਂ ਬਹੁਤ ਅੱਛੀਆਂ ਕਿਤਾਬਾਂ ਨੇ, ਬਲਦੇਵ ਸਿੰਘ ਸੜਕਨਾਮਾ ਜੀ ਨੇ, ਠੀਕ ਹੈ ਜੀ। ਤਾਂ ਬਹੁਤ ਸਾਰੇ ਲੇਖਕਾਂ ਦੀਆਂ ਜੀਵਨੀਆਂ ਉਹਨਾਂ ਚੋਂ ਦੇਖੋ, ਕਿਉਂਕਿ ਬੰਦਾ ਅਸੀਂ ਇੱਕ ਜੀਵਨ ਜੀ ਸਕਦੇ ਹਾਂ, ਪਰ ਜਦੋਂ ਅਸੀਂ ਕਿਸੇ ਨੂੰ ਪੜ੍ਹਦੇ ਹਾਂ, ਕਿਸੇ ਨੂੰ ਮਿਲਦੇ ਹਾਂ, ਕਿਸੇ ਦੀ ਆਟੋਬਾਇਓਗ੍ਰਾਫੀ ਪੜ੍ਹਦੇ ਹਾਂ, ਅਸੀਂ ਉਹਨਾਂ ਦਾ ਜੀਵਨ ਵੀ ਜਿਉਂ ਲੈਂਦੇ ਹਾਂ, ਤਾਂ ਸਾਡਾ ਜਿਹੜਾ ਅਨੁਭਵ ਹੈ, ਜਿਹੜਾ ਸਾਡਾ ਤਜਰਬਾ ਹੈਗਾ, ਉਹ ਬਹੁਤ ਜ਼ਿਆਦਾ ਵੱਧਦਾ ਹੈ। ਤੇ ਜੇ ਸਾਡੇ ਬੱਚੇ ਇਸ ਪਾਸੇ ਵੱਲ ਆਉਣ ਤਾਂ ਇਸ ਤੋਂ ਖੂਬਸੂਰਤ ਗੱਲ ਹੋਰ ਕੀ ਹੋ ਸਕਦੀ ਹੈ। ਔਰ ਇਹਦੇ ਵਿੱਚ ਲਾਜ਼ਮੀ ਗੱਲ ਇਹ ਹੈ ਜੀ ਕਿ ਅਸੀਂ ਬੱਚੇ ਨੂੰ ਕਹਾਂਗੇ ਕਿ ਤੂੰ ਕਿਤਾਬ ਪੜ੍ਹ, ਤੂੰ ਕਿਤਾਬ ਪੜ੍ਹ, ਇਸ ਤਰ੍ਹਾਂ ਨਹੀਂ ਜੀ ਬੱਚਾ ਕਿਤਾਬ ਪੜ੍ਹੂਗਾ। ਸਾਨੂੰ ਆਪਦੇ ਕੋਲੇ ਆਪ ਕਿਤਾਬ ਰੱਖਣੀ ਪਊਗੀ ਪਹਿਲਾਂ। ਸਾਡੇ ਟੀਚਰਸ ਕੋਲੇ ਕਿਤਾਬਾਂ ਹੋਣਗੀਆਂ, ਬੱਚੇ ਦੇਖਣਗੇ, ਉਹ ਨੋਟ ਕਰਨਗੇ ਕਿ ਇਹ ਰੋਜ਼ ਇਹਦੇ ਕੋਲੇ ਕਿਤਾਬ ਹੁੰਦੀ ਹੈ ਜਾਂ ਕੁਝ ਦਿਨਾਂ ਬਾਅਦ ਬਦਲੀ ਹੋਈ ਕਿਤਾਬ ਹੁੰਦੀ ਹੈ, ਕੀ ਹੈ ਇਹਦੇ 'ਚ, ਸਾਡਾ ਟੀਚਰ ਕਿਉਂ ਪੜ੍ਹਦਾ, ਫਿਰ ਬੱਚੇ ਲੱਗਣਗੇ। ਪੇਰੈਂਟਸ ਪੜ੍ਹਨਗੇ ਕਿਤਾਬ, ਮਾਪੇ ਪੜ੍ਹਨਗੇ, ਫਿਰ ਬੱਚੇ ਲੱਗਣਗੇ। ਉਹਨਾਂ ਨੂੰ ਤਾਕੀਦ ਕੀਤੇ ਤੋਂ ਨਹੀਂ, ਇੰਸਟਰਕਟ ਕੀਤੇ ਤੋਂ ਨਹੀਂ ਬੱਚਾ ਜਿਹੜਾ ਪੜ੍ਹੂਗਾ, ਉਸ ਦੇ ਸਾਹਮਣੇ ਐਗਜ਼ਾਮਪਲ ਜਿਹੜੀ ਹੈਗੀ ਤੁਹਾਨੂੰ ਸੈੱਟ ਕਰਨੀ ਪਊਗੀ। ਤੇ ਜਿਹੜੀ ਇਹ ਗੱਲ ਹੈ ਕਹੀ ਹੈ ਜੀ ਤੁਸੀਂ ਪਰਸਨਲ ਲਾਇਬ੍ਰੇਰੀ ਵਾਲੀ, ਇਹ ਸਾਡੇ ਪੰਜਾਬੀਆਂ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਸਾਡੇ ਘਰਾਂ ਦੇ ਵਿੱਚ ਸ਼ਰਾਬਖਾਨੇ ਤਾਂ ਮਿਲ ਜਾਂਦੇ ਆ, ਪਰ ਕਿਤਾਬਾਂ ਲਈ ਸਾਡੇ ਕੋਲ ਇੱਕ ਅਲਮਾਰੀ ਵੀ ਨਹੀਂ ਹੁੰਦੀ। ਤਾਂ ਮੈਂ ਉਸ ਗੱਲ ਨੂੰ ਤੋੜਨਾ ਚਾਹੁੰਦਾ ਸੀ ਕਿ ਨਹੀਂ, ਅਸੀਂ ਪੰਜਾਬੀ ਹਾਂ, ਮੈਂ ਵੀ ਪੰਜਾਬੀ ਹਾਂ, ਆਪਾਂ ਸਾਰੇ ਪੰਜਾਬੀ ਹਾਂ, ਤੇ ਜ਼ਰੂਰੀ ਨਹੀਂ ਅਸੀਂ ਬਿਲਕੁਲ ਸ਼ਰਾਬ ਨਹੀਂ ਵਰਤਦੇ, ਸਾਡੇ ਕੋਈ ਸ਼ਰਾਬ ਨਹੀਂ ਵਰਤਦਾ, ਅਸੀਂ ਐਂਟਰੀ ਨਹੀਂ ਹੋਣ ਦਿੰਦੇ ਸਾਡੇ ਘਰ। ਹਾਂ, ਕਿਤਾਬਾਂ ਜਿੰਨੀਆਂ ਮਰਜ਼ੀ, ਤਾਂ ਤਿੰਨ ਹਜ਼ਾਰ ਦੀ ਗੱਲ ਕੀਤੀ ਤੁਸੀਂ, ਮੈਨੂੰ ਹੁਣ ਲੱਗਦਾ ਕਿ ਵੱਧ ਵੱਧ ਕੇ ਉਹ ਚਾਰ ਹਜ਼ਾਰ ਪਲੱਸ ਜਿਹੜੀਆਂ ਹੈਗੀਆਂ ਹੋ ਗਈਆਂ ਹੋਣਗੀਆਂ ਬੁੱਕਸ। ਹਰ ਇੱਕ ਤਰ੍ਹਾਂ ਦੀਆਂ ਬੁੱਕਸ ਜਿਹੜੀਆਂ ਹੈਗੀਆਂ ਉੱਥੇ ਬੱਚਿਆਂ ਲਈ ਪ੍ਰੋਵਾਈਡਡ ਨੇ, ਮੇਰੇ ਦੋਸਤਾਂ ਲਈ ਵੀ, ਸਾਡੇ ਸਾਰੇ ਪਰਿਵਾਰ ਲਈ ਲਿਜਾਂਦੇ ਨੇ ਬੱਚੇ ਵੀ, ਮੇਰੇ ਦੋਸਤ ਵੀ, ਵਿਦਿਆਰਥੀ ਵੀ ਸਾਰੇ ਪੜ੍ਹਦੇ ਹੈ। ਬਹੁਤ ਅੱਛੀ ਗੱਲ ਹੈ ਤੇ ਆਊਟਪੁੱਟ ਵੀ ਆਉਂਦੀ ਹੈ। ਅਸੀਂ ਡਿਸਕਸ ਵੀ ਕਰਦੇ ਹਾਂ ਬੁੱਕਸ ਨੂੰ, ਕਿਤਾਬਾਂ ਨੂੰ, ਕਿ ਹਾਂਜੀ ਫਲਾਣੇ ਤੁਸੀਂ ਆਹ ਕਿਤਾਬ ਪੜ੍ਹੀ ਹੈ ਤਾਂ ਉਹਦੇ 'ਚ ਕੀ ਸੀ, ਕੀ ਦੇਖਿਆ। ਅਸੀਂ ਮਿੱਤਰ ਮੰਡਲੀ ਦੇ ਵਿੱਚ ਵੀ ਡਿਸਕਸ ਕਰਦੇ ਹਾਂ। WhatsApp ਨੂੰ ਅਸੀਂ ਐਂ ਯੂਜ਼ ਕਰ ਲੈਂਦੇ ਹਾਂ ਕਿ ਆਹ ਕਿਤਾਬ ਨਵੀਂ ਆਈ ਹੈ ਜੀ, ਇਸ ਨੂੰ ਪੜ੍ਹੋ, ਮੈਂ ਆਹ ਬੁੱਕ ਪੜ੍ਹੀ ਹੈ, ਤੁਸੀਂ ਵੀ ਪੜ੍ਹੋ। ਫਿਰ ਅਸੀਂ ਇੱਕ ਦੂਸਰੇ ਨੂੰ ਇਸ ਤਰ੍ਹਾਂ ਕਿਤਾਬਾਂ ਦੱਸਦੇ ਹਾਂ। ਤਾਂ ਇਹ ਯੂਜ਼ ਹੈ ਦੇਖੋ ਕਿਤਾਬਾਂ ਤੇ ਨਵਾਂ ਜਿਹੜਾ ਸੋਸ਼ਲ ਮੀਡੀਆ ਹੈ ਉਸ ਨੂੰ ਜੋੜ ਕੇ ਨਵੀਂ ਟੈਕਨੀਕ ਨੂੰ, ਇਹਦੇ ਇਸ ਤਰੀਕੇ ਨਾਲ ਬੈਨੀਫੀਸ਼ੀਅਲ ਜਿਹੜੇ ਹੈਗੇ ਆ ਉਹ ਬੈਨੀਫਿਟ ਲਏ ਜਾ ਸਕਦੇ ਆ, ਫਾਇਦੇ ਲਏ ਜਾ ਸਕਦੇ ਹੈਗੇ ਆ। ਤਾਂ ਜੇ ਸਾਡਾ ਅਧਿਆਪਕ ਵਰਗ ਚਾਹੇ, ਜੇ ਸਾਡੇ ਮਾਪੇ ਸਹਿਬਾਨ ਚਾਹਣ, ਤਾਂ ਅਸੀਂ ਬੱਚਿਆਂ ਨੂੰ ਇੱਧਰ ਬੜੀ ਆਸਾਨੀ ਨਾਲ ਲਿਜਾ ਸਕਦੇ ਹਾਂ। ਬਹੁਤ ਬੱਚੇ ਹੈਗੇ ਨੇ ਜਿਹੜੇ ਆਪ ਵੀ ਰਚਨਾਵਾਂ ਕਰਦੇ ਨੇ, ਕਵਿਤਾਵਾਂ ਲਿਖਦੇ ਨੇ, ਲੇਖ ਲਿਖਦੇ ਆ, ਕਹਾਣੀਆਂ ਲਿਖਦੇ ਆ। ਤਾਂ ਇਹ ਗੱਲ ਨਹੀਂ ਹੈ ਕਿ ਬੱਚੇ ਇਸ ਤਰ੍ਹਾਂ ਕਰਦੇ ਨਹੀਂ ਹੈ। ਕਿਤੇ ਨਾ ਕਿਤੇ ਸਾਡੀ ਕਮਜ਼ੋਰੀ ਮੈਨੂੰ ਲੱਗਦਾ ਰਹਿ ਜਾਂਦੀ ਹੈ ਮਾਪਿਆਂ ਦੇ ਤੌਰ ਤੇ ਜਾਂ ਅਧਿਆਪਕਾਂ ਦੇ ਤੌਰ ਤੇ, ਤਾਂ ਨਹੀਂ ਤਾਂ ਜਿਹੜੇ ਹੈਗੇ ਬੱਚੇ ਉਹ ਕਰ ਸਕਦੇ ਆ।
ਸਰ, ਆਰਟੀਫਿਸ਼ੀਅਲ ਇੰਟੈਲੀਜੈਂਸ ਜਿਵੇਂ ਕਿ ਮਸਨੂਈ ਬੁੱਧੀ, ਇਸ ਦਾ ਸਿੱਖਿਆ ਦੇ ਖੇਤਰ ਵਿੱਚ ਕਾਫੀ ਪ੍ਰਸਾਰ ਹੋ ਰਿਹਾ ਹੈ, ਤੁਹਾਡੇ ਆਪਣੇ ਕੀ ਵਿਚਾਰ ਹਨ?
ਹਾਂਜੀ ਮੈਡਮ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਅਸੀਂ ਨਵੀਆਂ ਟੈਕਨੀਕਸ ਨੂੰ ਡਿਨਾਈ ਨਹੀਂ ਕਰ ਸਕਦੇ। ਇਹ ਕ੍ਰਾਂਤੀ ਆਉਂਦੀ ਰਹਿਣੀ ਹੈ, ਵਾਪਰਦੀ ਰਹਿਣੀ ਹੈ, ਨਵਾਂ ਨਵਾਂ ਕੁਛ ਜਿਹੜਾ ਹੈਗਾ ਉਹ ਹੁੰਦਾ ਰਹਿਣਾ ਸਮੇਂ ਦੀ ਲੋੜ ਦੇ ਮੁਤਾਬਕ, ਕਿਉਂਕਿ ਜਿਵੇਂ ਜਿਵੇਂ ਅਸੀਂ ਡਿਵੈਲਪ ਹੋ ਰਹੇ ਹਾਂ, ਦੁਨੀਆ ਡਿਵੈਲਪ ਹੋ ਰਹੀ ਹੈ, ਸੰਸਾਰ ਡਿਵੈਲਪ ਹੋ ਰਿਹਾ ਹੈ, ਗਲੋਬਲਾਈਜੇਸ਼ਨ ਜਿਹੜੀ ਹੈਗੀ ਹੈ ਉਹ ਹੋ ਰਹੀ ਹੈ। ਮੈਨ ਪਾਵਰ ਜਿਹਨੂੰ ਅਸੀਂ ਕਹਿੰਦੇ ਹਾਂ ਹੱਥੀਂ ਕੰਮ ਕਰਨ ਨਾਲੋਂ ਕਈ ਹੁਣ ਸਮਾਰਟ ਵਰਕ ਜਿਹੜਾ ਹੈਗਾ ਉਸ ਤੇ ਜ਼ਿਆਦਾ ਬਲੀਵ ਕਰਦੇ ਹਾਂ ਤੇ ਉਹ ਸਮੇਂ ਦੀ ਮੰਗ ਵੀ ਹੈ। ਤਾਂ ਇਸ ਦੇ ਖੇਤਰ ਦੇ ਵਿੱਚ ਹੁਣ ਅਸੀਂ ਵੀ ਦੇਖਦੇ ਹਾਂ ਕਿ ਯੂਨੀਵਰਸਿਟੀਆਂ ਨਵੇਂ ਨਵੇਂ ਕੋਰਸ ਲੈ ਕੇ ਆ ਰਹੀਆਂ, ਕਿਉਂਕਿ ਡਿਮਾਂਡ ਹੈ। ਕਿਸੇ ਤਰੀਕੇ ਦਾ ਵੀ ਫੀਲਡ ਹੋਵੇ, ਕਿਸੇ ਵੀ ਤਰੀਕੇ ਤਰੀਕੇ ਦਾ ਹੋਵੇ, ਕਿ ਆ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਉੱਥੇ ਆਪਣੀ ਉਹ ਥਾਂ ਬਣਾਈ ਰਹੀ ਹੈ, ਚਾਹੇ ਉਹ ਕਿਸੇ ਵੀ ਤਰੀਕੇ ਦਾ ਖੇਤਰ ਹੈ। ਤੇ ਐਜੂਕੇਸ਼ਨ ਨੇ ਤਾਂ ਕਿਉਂਕਿ ਇਹ ਸਾਰਿਆਂ ਨੂੰ ਸਰਵ ਕਰਨਾ ਹੈ, ਤਾਂ ਇਸ ਦੇ ਵਿੱਚ ਤਾਂ ਉਹ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ ਲੋੜੀਂਦਾ ਹੈ ਇਸ ਦੇ ਵਿੱਚ। ਤਾਂ ਸਾਨੂੰ ਬੱਚਿਆਂ ਨੂੰ ਵੱਧ ਤੋਂ ਵੱਧ ਇਹਦੇ ਨਾਲ ਜੋੜਨਾ ਚਾਹੀਦਾ, ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਉਸ ਨੂੰ ਦੱਸਣਾ ਚਾਹੀਦਾ ਵਿਦਿਆਰਥੀਆਂ ਨੂੰ, ਇਸ ਦੇ ਫਾਇਦੇ ਤੇ ਨੁਕਸਾਨ ਸਾਰੇ। ਜਿਵੇਂ ਅਸੀਂ ਬੱਚਿਆਂ ਨੂੰ ਗੁੱਡ ਟੱਚ ਤੇ ਬੈਡ ਟੱਚ ਬਾਰੇ ਦੱਸਦੇ ਹਾਂ ਨਾ, ਉਵੇਂ ਹੀ ਸਾਨੂੰ ਇਸ ਦੀ ਲੋੜ ਬਾਰੇ ਵੀ, ਇਸ ਦੇ ਫਾਇਦਿਆਂ ਬਾਰੇ ਵੀ ਤੇ ਇਸ ਦੇ ਨੁਕਸਾਨ ਬਾਰੇ ਵੀ ਦੱਸ ਕੇ ਅਵੇਅਰ ਕਰਨਾ ਚਾਹੀਦਾ, ਕਿਉਂਕਿ ਜ਼ਮਾਨਾ ਹੀ ਹੁਣ ਟੈਕਨੀਕ ਦਾ, ਇਸ ਤੋਂ ਅਸੀਂ ਮੂੰਹ ਮੋੜ ਹੀ ਨਹੀਂ ਸਕਦੇ। ਇਹ ਬਹੁਤ ਜ਼ਰੂਰੀ ਚੀਜ਼ ਹੈ, ਬਹੁਤ ਲੋੜੀਂਦੀ ਚੀਜ਼ ਹੈ। ਤਾਂ ਚਾਹੇ ਵਿੱਦਿਅਕ ਸੰਸਥਾਵਾਂ ਹੋਣ, ਸਾਡੇ ਵਿਦਿਆਰਥੀਆਂ ਨੂੰ ਇਹਨਾਂ ਨੂੰ ਇਹਦੇ ਨਾਲ ਜੁੜਨਾ ਹੀ ਪਏਗਾ, ਇਸ ਦੀ ਇੰਪੋਰਟੈਂਸ ਨੂੰ ਸਮਝਣਾ ਹੀ ਹੋਊਗਾ, ਫਿਰ ਹੀ ਜਿਹੜਾ ਹੈਗਾ ਅਸੀਂ ਸਮੇਂ ਦੇ ਹਾਣੀ ਜਾਂ ਸਮੇਂ ਦੇ ਮੇਚ ਦੇ ਬਣ ਸਕਦੇ ਹਾਂ ਤੇ ਆਪਣੇ ਵਿਦਿਆਰਥੀਆਂ ਨੂੰ ਅਸੀਂ ਬਣਾ ਸਕਦੇ
ਬਿਲਕੁਲ ਸਹੀ ਗੱਲ ਕਹੀ ਸਰ ਤੁਸੀਂ। ਅਸੀਂ ਵੀ ਆਪਣੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਲਈ ਬੜੇ ਸਾਲਾਂ ਤੋਂ ਅਵੇਅਰ ਚੱਲ ਰਹੇ ਹਾਂ ਤੇ ਲਾਸਟ ਈਅਰ ਅਸੀਂ ਇਸ ਤੇ ਆਪਣਾ ਕਦਮ ਵੀ ਪੁੱਟੇ ਨੇ ਤੇ ਇਸ ਸਾਲ ਸਾਡੇ ਕਈ ਬੱਚਿਆਂ ਨੇ ਕੋਡਿੰਗ ਦੀ ਸਹਾਇਤਾ ਦੇ ਨਾਲ ਮੋਬਾਈਲ ਐਪਸ, ਵੀਡੀਓ ਗੇਮਸ ਵੀ ਕ੍ਰੀਏਟ ਕੀਤੀਆਂ।
ਹਾਂ। ਵੈਰੀ ਗੁੱਡ, ਬਹੁਤ ਅੱਛਾ ਮੈਡਮ, ਬਹੁਤ ਅੱਛਾ, ਵਧਾਈ ਦੇ ਪਾਤਰ ਹੋ ਤੁਸੀਂ ਇਸ ਗੱਲ।
ਸਰ, ਜਾਣਨ ਦੇ ਵਿੱਚ ਆਇਆ ਕਿ ਤੁਸੀਂ ਫਿਲਮੀ ਹਸਤੀਆਂ ਦੇ ਉੱਪਰ ਵੀ ਕਾਫੀ ਕਿਤਾਬਾਂ ਲਿਖੀਆਂ ਤੇ ਫਿਲਮਾਂ ਦੇ ਪ੍ਰਤੀ ਇਹ ਤੁਹਾਡਾ ਇੰਟਰਸਟ ਸੀ, ਤੇ ਪਲੀਜ਼ ਇਹਦੇ ਬਾਰੇ ਵੀ ਸਾਨੂੰ ਵਿਚਾਰ ਸਾਂਝੇ ਕੀਤੇ ਜਾਣ, ਮੋਟੀਵੇਟ ਹੋਏ ਹੋ ਕਿ ਕਿਸ ਤਰ੍ਹਾਂ?
ਜੀ ਮੈਮ, ਤਾਂ ਆਪਣੀ ਰੁਚੀ ਦੇ ਅਨੁਸਾਰ ਮੈਂ ਕਹੂੰਗਾ ਕਿ ਇਹ ਤੁਹਾਡਾ ਜਿਹੜਾ ਪ੍ਰਸ਼ਨ ਹੈ ਨਿਹਾਇਤ ਹੀ ਖੂਬਸੂਰਤ ਹੈ। ਪਹਿਲੇ ਪ੍ਰਸ਼ਨ ਵੀ ਬਹੁਤ ਦੇਖੋ ਵਧੀਆ ਸੀ, ਬਹੁਤ ਉਹ ਸੀਗੇ, ਪਰ ਜਿਸ ਚੀਜ਼ ਨਾਲ ਅਸੀਂ ਦਿਲੋਂ ਜੁੜੇ ਹੁੰਦੇ ਹਾਂ ਜਾਂ ਬਚਪਨ ਤੋਂ ਜੁੜੇ ਹੁੰਦੇ ਹਾਂ ਤਾਂ ਉਹ ਸੁਣ ਕੇ ਗੱਲ ਬੜੀ ਖੁਸ਼ੀ ਹੁੰਦੀ ਹੈ। ਜਿਸ ਕਿਤਾਬ ਦੀ ਤੁਸੀਂ ਗੱਲ ਕੀਤੀ ਹੈ ਜੀ, ਜਦੋਂ ਸਾਡੇ ਹਿੰਦੀ ਸਿਨੇਮਾ ਨੇ, ਭਾਰਤੀ ਸਿਨੇਮਾ ਨੇ ਸੌ ਵਰ੍ਹੇ ਆਪਦੇ ਪੂਰੇ ਕੀਤੇ ਹੈ ਦੋ ਹਜ਼ਾਰ ਤੇਰਾਂ ਦੇ ਵਿੱਚ, ਤਾਂ ਉਦੋਂ ਮੈਂ ਤੇ ਮੇਰੇ ਇੱਕ ਦੋਸਤ ਨੇ ਸੁਖਚੈਨ ਸਿੰਘ ਜੀ ਸਮਾਗ ਨਰੂਆਣਾ ਤੋਂ, ਤਾਂ ਅਸੀਂ ਦੋਨਾਂ ਨੇ ਇਹ ਗੱਲ ਪਲਾਨ ਕੀਤੀ ਕਿ ਕਿਉਂ ਨਾ ਪੰਜਾਬੀ ਦੇ ਵਿੱਚ ਇਸ ਤਰੀਕੇ ਦੀ ਕੋਈ ਕਿਤਾਬ ਇਸ ਸਦੀ ਨੂੰ ਜਿਹੜੀ ਸਮਰਪਿਤ ਭਾਰਤੀ ਸਿਨੇਮੇ ਦੀ ਨੂੰ ਕੀਤੀ ਜਾਵੇ। ਤਾਂ ਅਸੀਂ ਦੋਨਾਂ ਨੇ ਰਲ ਕੇ ਉਹ ਕੀਤਾ ਤੇ ਅਸੀਂ ਉਹ ਕਿਤਾਬ ਦੇ ਵਿੱਚ ਕੀ ਕੀਤਾ ਜੀ ਕਿ ਅਲੱਗ-ਅਲੱਗ ਪਰਸਨੈਲਿਟੀਜ਼ ਨੂੰ, ਇਹ ਜਿਹੜਾ ਭਾਰਤੀ ਸਿਨੇਮਾ ਹੈਗਾ ਦੁਨੀਆ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹਾਲੀਵੁੱਡ ਤੋਂ ਬਾਅਦ ਸਭ ਤੋਂ ਵੱਡਾ ਸਿਨੇਮਾ ਜਿਹੜਾ ਹੈਗਾ ਉਹ ਇੰਡੀਆ ਦਾ ਹੈ, ਜਿੰਨੀਆਂ ਇੱਥੇ ਫਿਲਮਾਂ ਬਣਦੀਆਂ, ਜਿੰਨਾ ਲੋਕਾਂ ਨੂੰ ਰੁਜ਼ਗਾਰ ਦਿੰਦਾ ਔਰ ਫੈਸ਼ਨ ਇੰਡਸਟਰੀ ਦੇ ਵਿੱਚ ਜਾਂ ਜੋ ਕੁਝ ਵੀ ਹੈ। ਤਾਂ ਅਸੀਂ ਸ਼ੁਰੂ ਕੀਤਾ ਜੀ ਕਿ ਇੱਕ ਤਾਂ ਪੂਰਾ ਇਸ ਦੀ ਹਿਸਟਰੀ ਦੇ ਉੱਪਰ ਆਰਟੀਕਲ ਲਿਖਿਆ ਜਾਵੇ। ਤਾਂ ਤੁਸੀਂ ਯਕੀਨ ਕਰੋਗੇ ਕਿ ਉਹ ਲਗਭਗ ਨੱਬੇ ਪੇਜਾਂ ਦਾ ਆਰਟੀਕਲ ਉਸ ਬੁੱਕ ਦੇ ਵਿੱਚ ਭਾਰਤੀ ਸਿਨੇਮੇ ਦੀ ਹਿਸਟਰੀ ਤੇ ਹੈ ਕਿ ਇਹ ਕਿੱਥੋਂ ਸ਼ੁਰੂ ਹੋਇਆ, ਕਿੰਨਾ ਕਿੰਨਾ ਦਾ ਯੋਗਦਾਨ ਹੋਇਆ, ਪਹਿਲੀ ਫਿਲਮ ਕਦੋਂ ਬਣੀ, ਪਹਿਲੀ ਕਲਰਡ ਫਿਲਮ ਕਦੋਂ ਬਣੀ, ਗਾਣੇ ਕਦੋਂ ਇਸ ਦੇ ਵਿੱਚ ਇੰਟਰੋਡਿਊਸ ਹੋਏ, ਕਿੰਨਾ ਕਿੰਨਾ ਲੋਕਾਂ ਨੇ ਜਿਹੜੇ ਇਸ ਦੇ ਸਤੰਭ ਬਣੇ ਭਾਰਤੀ ਸਿਨੇਮੇ ਦੇ, ਜਿਨ੍ਹਾਂ ਦੇ ਉੱਪਰ ਉਹ ਖੜਾ ਹੋਇਆ ਭਾਰਤੀ ਸਿਨੇਮਾ। ਉਹਦੇ ਵਿੱਚ ਸਾਡੇ ਬਹੁਤ ਸਾਰੇ ਪ੍ਰੋਡਿਊਸਰ ਨੇ, ਡਾਇਰੈਕਟਰ ਸਾਹਿਬਾਨ ਨੇ, ਅਦਾਕਾਰ, ਅਦਾਕਾਰਾਵਾਂ, ਗਾਇਕ, ਗਾਇਕਾਵਾਂ, ਸੰਗੀਤ ਨਿਰਦੇਸ਼ਕ, ਉਹ ਸਾਰੇ ਅਸੀਂ ਲਏ, ਗੀਤਕਾਰ। ਤਾਂ ਅਸੀਂ ਚਾਰ ਚਾਰ ਪੰਜ ਪੰਜ ਇਹਨਾਂ ਕੈਟਾਗਰੀਆਂ ਨੂੰ ਵੰਡ ਕੇ ਉਹ ਕੀਤਾ। ਤੇ ਉਸ ਦਾ ਜਿਹੜਾ ਨੈਕਸਟ ਪਾਰਟ ਸੀਗਾ ਉਹ ਭਾਰਤੀ ਸਿਨੇਮਾ ਦੇ ਸਿਤਾਰੇ, ਉਹ ਮੈਂ ਇਕੱਲੇ ਨੇ ਲਿਖੀ ਕਿ ਜਿਹੜੇ ਉਹਦੇ ਚੋਂ ਪਰਸਨੈਲਿਟੀਜ਼ ਰਹਿ ਗਈਆਂ ਸਾਡੀਆਂ ਖਾਸ ਖਾਸ, ਉਹ ਉਸ ਬੁੱਕ ਦੇ ਵਿੱਚ ਜਿਹੜੀਆਂ ਸੀਗੀਆਂ ਅਸੀਂ ਉਹ ਕੀਤੀਆਂ। ਤਾਂ ਇਹਨਾਂ ਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਜਿਵੇਂ ਨੌਸ਼ਾਦ ਸਾਹਿਬ ਸਾਡੇ ਸੰਗੀਤਕਾਰ, ਲਤਾ ਮੰਗੇਸ਼ਕਰ, ਮੁਹੰਮਦ ਰਫੀ ਸਾਡੇ ਸਿੰਗਰ, ਇਸੇ ਤਰੀਕੇ ਨਾਲ ਸਾਡੇ ਗੀਤਕਾਰ ਆਨੰਦ ਬਖਸ਼ੀ ਹੋਰੀ, ਮਜਰੂਹ ਸੁਲਤਾਨਪੁਰੀ ਸਾਹਿਬ, ਇਸੇ ਤਰੀਕੇ ਨਾਲ ਸਾਡੇ ਕੋਲ ਜਿਵੇਂ ਅਦਾਕਾਰ ਜਿਵੇਂ ਨੂਤਨ, ਮਧੂਬਾਲਾ, ਮੀਨਾ ਕੁਮਾਰੀ, ਐਕਟਰਸ ਦੇ ਵਿੱਚੋਂ ਅਸ਼ੋਕ ਕੁਮਾਰ, ਦਲੀਪ ਕੁਮਾਰ, ਜਿਨ੍ਹਾਂ ਤੇ ਸਾਰਾ ਬੇਸਡ ਹੋਇਆ ਜਾਂ ਖੜਾ, ਜਿੱਥੋਂ ਸਾਨੂੰ ਜਦੋਂ ਕੋਈ ਗੱਲ ਕਰਦਾ ਭਾਰਤੀ ਸਿਨੇਮੇ ਦੀ ਤੇ ਇਹਨਾਂ ਲੋਕਾਂ ਦੀ ਗੱਲ ਜ਼ਰੂਰ ਕਰੂਗਾ। ਤਾਂ ਵੀ ਅੱਜ ਦੀ ਪੀੜ੍ਹੀ ਟੁੱਟ ਰਹੀ ਹੈ ਉਹਨਾਂ ਚੀਜ਼ਾਂ ਨਾਲੋਂ। ਅਸੀਂ ਸਿਨੇਮੇ ਨੂੰ ਕਈ ਵਾਰੀ ਵੈਸੇ ਹੀ ਕਹਿ ਦਿੰਦੇ ਹਾਂ ਕਿ ਫਿਲਮਾਂ ਮਾੜੀਆਂ, ਸਾਰੀਆਂ ਫਿਲਮਾਂ ਮਾੜੀਆਂ ਨਹੀਂ ਹੁੰਦੀਆਂ, ਸਾਰੇ ਲੋਕ ਜਿਹੜੇ ਹੈਗੇ ਆ ਉਹ ਮਾੜੇ ਨਹੀਂ ਹੁੰਦੇ। ਹਾਂ, ਚੰਗੇ ਮਾੜੇ ਲੋਕ ਹਰ ਇੱਕ ਥਾਂ ਤੇ ਹੁੰਦੇ। ਤੇ ਬੀਇੰਗ ਏ ਟੀਚਰ ਮੈਂ ਇਹ ਜ਼ਰੂਰ ਇਹ ਗੱਲ ਕਹਿਣੀ ਚਾਹੂੰਗਾ ਤੇ ਮੈਂ ਅਕਸਰ ਇਹ ਗੱਲ ਕਰਦਾ ਕਿ ਜਿੱਥੇ ਲਿਟਰੇਚਰ ਪੂਰਾ ਯੋਗਦਾਨ ਪਾਉਂਦਾ ਸਾਨੂੰ ਵਧੀਆ ਇਨਸਾਨ ਬਣਾਉਣ ਤੇ ਵਧੀਆ ਅਧਿਆਪਕ ਬਣਾਉਣ ਦੇ ਵਿੱਚ, ਤਾਂ ਜਿਹੜਾ ਸਿਨੇਮਾ ਹੈ ਉਹ ਵੀ ਬਹੁਤ ਅੱਛਾ ਜਿਹੜਾ ਯੋਗਦਾਨ ਹੈ ਇਸ ਦੇ ਵਿੱਚ ਪਾਉਂਦਾ ਹੈ। ਮੈਂ ਜਿੱਥੇ ਮੇਰੇ ਕੋਲੇ ਕਿਤਾਬਾਂ ਦੀ ਲਾਇਬ੍ਰੇਰੀ ਹੈ, ਮੇਰੇ ਕੋਲੇ ਉੱਥੇ ਫਿਲਮਾਂ ਦੀ ਲਾਇਬ੍ਰੇਰੀ ਵੀ ਹੈ। ਮੈਂ ਬੜੀਆਂ ਮਤਲਬ ਦੂਰੋਂ ਦੂਰੋਂ ਬਾਏ ਜਦੋਂ ਏਅਰ ਜਾਂ ਬਾਈ ਪੋਸਟ ਵੀ ਜਿਹੜੀਆਂ ਫਿਲਮਾਂ ਨੇ ਪੱਛਮੀ ਬੰਗਾਲ ਤੱਕ, ਜਿੱਥੇ ਮੈਨੂੰ ਪਤਾ ਲੱਗਦਾ ਕਿ ਮਿਲਦੀਆਂ ਰੇਅਰ, ਉੱਥੋਂ ਅਸੀਂ ਮੰਗਵਾਈਆਂ ਹੋਈਆਂ ਨੇ। ਆਪਦੇ ਘਰ ਜਿਹੜਾ ਹੈਗਾ, ਜਿਵੇਂ ਬੁੱਕ ਬੈਂਕ ਹੁੰਦਾ ਹੈ, ਲਾਇਬ੍ਰੇਰੀ ਹੁੰਦੀ ਹੈ, ਸਾਡੇ ਕੋਲੇ ਫਿਲਮਾਂ ਦੀ ਜਿਹੜੀ ਹੈਗੀ ਹੈ ਲਾਇਬ੍ਰੇਰੀ, ਗੀਤਾਂ ਦੀ ਲਾਇਬ੍ਰੇਰੀ। ਗੀਤਾਂ ਦਾ, ਪੁਰਾਣੇ ਹਿੰਦੀ ਗੀਤ ਸੁਣਨ ਦਾ ਬਹੁਤ ਜਿਹੜਾ ਹੈਗਾ ਉਹ ਸ਼ੌਂਕ ਹੈ। ਤਾਂ ਸੁਖਚੈਨ ਸਿੰਘ ਜੀ ਦੀ ਮੈਂ ਗੱਲ ਕੀਤੀ ਹੈ, ਉਹਨਾਂ ਦੇ ਨਾਲ ਮਿਲ ਕੇ ਅਸੀਂ ਡਿਸਕਸ਼ਨਸ ਕਰਦੇ। ਅੱਜ ਤੁਸੀਂ ਇਹ ਗੱਲ ਕੀਤੀ ਤੇ ਮੇਰੀ ਇਹ ਭੜਾਸ ਨਿਕਲੀ ਹੈ, ਕਿਉਂਕਿ ਅੱਜ ਕੱਲ੍ਹ ਇਹਨਾਂ ਚੀਜ਼ਾਂ ਬਾਰੇ ਕੋਈ ਗੱਲ ਨਹੀਂ ਕਰਦਾ। ਅੱਜ ਕੱਲ੍ਹ ਬੜੀਆਂ ਫਾਰਮਲ ਜਿਹੀਆਂ ਗੱਲਾਂ ਹੁੰਦੀਆਂ ਨੇ, ਹੋਰ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ, ਪਰ ਜਿਹੜਾ ਸਿਨੇਮੇ ਦਾ ਯੋਗਦਾਨ ਹੈ ਨਾ, ਤੁਸੀਂ ਉਹਨੂੰ ਕੱਢ ਨਹੀਂ ਸਕਦੇ। ਬਹੁਤ ਅੱਛੀਆਂ ਫਿਲਮਾਂ, ਸੋਸ਼ਲ ਫਿਲਮਾਂ, ਸੋਸ਼ਲ ਡਰਾਮਾ ਫਿਲਮਾਂ, ਸਾਡੇ ਮੁੱਦਿਆਂ ਨੂੰ ਲੈ ਕੇ, ਨੁਕਤਿਆਂ ਨੂੰ ਲੈ ਕੇ ਬਣੀਆਂ ਹੋਈਆਂ, ਇਸ਼ੂਜ਼ ਨੂੰ ਲੈ ਕੇ ਬਣੀਆਂ ਹੋਈਆਂ ਫਿਲਮਾਂ। ਤੁਸੀਂ ਔਰਤ ਦੀ ਆਜ਼ਾਦੀ ਨਾਲ ਸਾਡੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਹੋਈਆਂ, ਦਹੇਜ ਪ੍ਰਥਾ ਦੇ ਖਿਲਾਫ ਬਹੁਤ ਸਾਰੀਆਂ ਫਿਲਮਾਂ ਬਣੀਆਂ ਹੋਈਆਂ, ਸਮਾਜਿਕ ਭਾਈਚਾਰੇ ਨੂੰ ਲੈ ਕੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਹੋਈਆਂ, ਬਹੁਤ ਅੱਛੇ ਗੀਤ ਲਿਖੇ ਗਏ ਨੇ। ਤਾਂ ਉਹਨਾਂ ਨੂੰ ਅਸੀਂ ਕਿਵੇਂ ਕੱਢ ਸਕਦੇ ਹਾਂ ਆਪਣੇ ਜੀਵਨ ਦੇ ਵਿੱਚੋਂ? ਤੇ ਜੇ ਅਸੀਂ ਡਿਵੈਲਪ ਹੋਣਾ ਹੈ ਤਾਂ ਪਰਸਨਲੀ ਮੇਰੀ ਇਹ ਰਾਏ ਜ਼ਰੂਰ ਹੈਗੀ ਹੈ ਕਿ ਸਾਨੂੰ ਸਾਡੀਆਂ ਫਿਲਮਾਂ ਵੀ ਜ਼ਰੂਰ ਦੇਖਣੀਆਂ ਚਾਹੀਦੀਆਂ ਤੇ ਸਾਡੀ ਪਰਸਨੈਲਿਟੀ ਨੂੰ ਬਣਾਉਣ ਦੇ ਵਿੱਚ। ਤੇ ਜਿੱਥੇ ਮੈਂ ਬੱਚਿਆਂ ਨੂੰ ਉਹ ਦੱਸਦਾ ਨਾ ਕਿ ਤੁਸੀਂ ਆਹ ਆਹ ਕਿਤਾਬਾਂ ਪੜ੍ਹੋ, ਮੈਂ ਇੱਕ ਬਣਾਈ ਹੋਈ ਹੈ ਜੀ ਆਪਣੀ ਪੀਪੀਟੀ, ਪਾਵਰ ਪੁਆਇੰਟ ਪ੍ਰੈਜੈਂਟੇਸ਼ਨ। ਮੈਂ ਨਵੇਂ ਸੈਸ਼ਨ ਦੇ ਵਿੱਚ ਬੱਚਿਆਂ ਨੂੰ ਸਾਰਾ ਉਹ ਇੱਕ ਬੁੱਕਸ ਦੀ ਗਿਣਤੀ, ਕਿਉਂਕਿ ਅਸੀਂ ਇਹ ਕਹਿੰਦੇ ਆ ਕਿ ਕਿਤਾਬਾਂ ਪੜ੍ਹੋ, ਕਿਹੜੀਆਂ ਪੜ੍ਹੋ ਇਹ ਕੋਈ ਨਹੀਂ ਦੱਸਦਾ, ਠੀਕ ਹੈ। ਅਸੀਂ ਇਹ ਕਹਿ ਦਿੰਦੇ ਆ ਕਿ ਫਿਲਮਾਂ ਦੇਖੋ, ਕਿਹੜੀਆਂ ਫਿਲਮਾਂ ਦੇਖੋ? ਫਿਲਮਾਂ ਤਾਂ ਬਹੁਤ ਤਰੀਕੇ ਦੀਆਂ ਲੱਗਦੀਆਂ ਨੇ, ਤਾਂ ਸਾਰੀਆਂ ਤਾਂ ਦੇਖਣ ਵਾਲੀਆਂ ਨਹੀਂ ਹੁੰਦੀਆਂ ਬੱਚਿਆਂ ਦੇ ਜਾਂ ਉਹਨਾਂ ਦੇ ਲੈਵਲ ਦੀਆਂ ਨਹੀਂ ਹੁੰਦੀਆਂ। ਤਾਂ ਉਹ ਮੈਂ ਬਣਾਈਆਂ ਹੋਈਆਂ ਦੋਨੋਂ ਪੀਪੀਟੀਜ਼ ਬਣਾਈਆਂ ਹੋਈਆਂ, ਮੈਂ ਬੱਚਿਆਂ ਨੂੰ ਦੋਨੋਂ ਉਹ ਸ਼ੋਅ ਕਰਦਾ ਕਿ ਬੱਚੇ ਤੁਸੀਂ ਘੱਟੋ ਘੱਟ ਆਹ ਕਿਤਾਬਾਂ ਜ਼ਰੂਰ ਪੜ੍ਹੋ ਤੇ ਬੱਚੇ ਤੁਸੀਂ ਘੱਟੋ ਘੱਟ ਆਹ ਫਿਲਮਾਂ ਜਿਹੜੀਆਂ ਹੈਗੀਆਂ ਜ਼ਰੂਰ ਦੇਖੋ। ਤੇ ਉਹ ਪੇਰੈਂਟਸ ਵੀ ਦੇਖ ਸਕਦੇ ਆ, ਬੱਚੇ ਵੀ ਦੇਖ ਸਕਦੇ, ਉਹਨਾਂ ਵਿੱਚ ਕੋਈ ਵੀ ਤੁਹਾਨੂੰ ਆਬਜੈਕਸ਼ਨੇਬਲ ਚੀਜ਼ ਜਿਹੜੀ ਹੈਗੀ ਨਹੀਂ ਮਿਲੂਗੀ, ਕੁਛ ਨਾ ਕੁਛ ਤੁਸੀਂ ਉਹਦੇ ਚੋਂ ਗੇਨ ਕਰੋਗੇ। ਤਾਂ ਇਹ ਹੈਗੀ ਹੈ ਮੇਰੀ ਕੋਸ਼ਿਸ਼। ਇਸ ਸਿਨੇਮੇ ਨਾਲ ਬਚਪਨ ਤੋਂ ਹੀ ਜੁੜਾਵ ਹੈ। ਇੱਕ ਮੇਰੇ ਅੰਕਲ ਹੁੰਦੇ ਸੀਗੇ, ਉਹਨਾਂ ਨੂੰ ਫਿਲਮਾਂ ਦਾ ਬਹੁਤ ਸ਼ੌਂਕ ਸੀ, ਉਹਨਾਂ ਦਾ ਕਰਕੇ ਮੈਨੂੰ ਇਹ ਲੱਗਿਆ ਨਾਲ। ਤੇ ਕੁਛ ਇੱਕ ਮੇਰੇ ਤਾਇਆ ਜੀ ਹੁੰਦੇ ਸੀਗੇ ਸਵਰਗੀ ਸਰਦਾਰ ਬਲਜੀਤ ਸਿੰਘ ਜੀ ਢਿੱਲੋਂ, ਉਹਨਾਂ ਨੂੰ ਬੜਾ ਸ਼ੌਂਕ ਸੀ, ਤਾਂ ਉਸ ਤੋਂ ਵੀ ਹੋ ਸਕਦਾ ਕਿ ਮੈਨੂੰ ਚੇਟਕ ਲੱਗੀ ਹੋਵੇ। ਪਰ ਮੈਂ ਉਹਨਾਂ ਦੋਨਾਂ ਬੰਦਿਆਂ ਦਾ ਸ਼ੁਕਰਗੁਜ਼ਾਰ ਹੈਗਾ। ਪਰ ਮੈਂ ਇਹਨਾਂ ਨਾਲ, ਜਦ ਤੁਸੀਂ ਜ਼ਿੰਦਗੀ ਦਾ ਸਵਾਲ ਕੀਤਾ ਸੀਗਾ, ਮੈਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਨਾਲ ਜ਼ਿੰਦਗੀ ਹੋਰ ਜਿਹੜੀ ਹੈਗੀ ਹੈ ਖੂਬਸੂਰਤ ਤੇ ਜਿਉਣ ਯੋਗ ਜਿਹੜੀ ਹੈ ਉਹ ਹੋ ਜਾਂਦੀ ਹੈ।
ਸਰ, ਬੜੇ ਹੀ ਅਣਮੁੱਲੇ ਵਿਚਾਰ ਤੁਹਾਡੇ ਭਾਰਤੀ ਸਿਨੇਮਾ ਦੇ ਪ੍ਰਤੀ, ਪਰ ਜਿਹੜੀ ਤੁਸੀਂ ਇੱਥੇ ਇੱਕ ਪੀਪੀਟੀ ਦੀ ਗੱਲ ਕੀਤੀ ਹੈ, ਕਾਈਂਡਲੀ ਪਲੀਜ਼ ਸਰ ਇਹ ਸਾਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਅਸੀਂ ਵੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਔਨ ਕਰ ਦਈਏ ਤੇ ਜਿਹੜੇ ਦਰਸ਼ਕ ਇਸ ਨੂੰ ਦੇਖਣਾ ਚਾਹੁੰਦੇ ਨੇ ਉਸ ਨੂੰ ਦੇਖ ਸਕਣ। ਕਹਿੰਦੇ ਨੇ ਲਿਵ ਇਨ ਪ੍ਰੈਜ਼ੈਂਟ, ਸਾਨੂੰ ਵਰਤਮਾਨ ਦੇ ਵਿੱਚ ਜੀਵਨ ਜਿਉਣਾ ਚਾਹੀਦਾ ਹੈ। ਬਟ ਸਰ, ਫਿਰ ਵੀ ਤੁਹਾਡੀਆਂ ਭਵਿੱਖ ਦੇ ਲਈ ਕੀ ਯੋਜਨਾਵਾਂ ਨੇ, ਉਹ ਵੀ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਜਾਣ।
ਹਾਂਜੀ ਮੈਮ, ਬਿਨਾਂ ਪਲਾਨਿੰਗ ਤੋਂ ਜਾਂ ਯੋਜਨਾਵਾਂ ਤੋਂ ਤਾਂ ਆਪਾਂ ਚੱਲ ਹੀ ਨਹੀਂ ਸਕਦੇ, ਪਰ ਫਿਰ ਵੀ ਮੈਂ ਕੋਈ ਇਸ ਤਰੀਕੇ ਦਾ ਪ੍ਰਾਣੀ ਜਾਂ ਮਨੁੱਖ ਨਹੀਂ ਹਾਂ ਕਿ ਮੈਂ ਪੂਰਾ ਇੱਕ ਤਰੀਕੇ ਨਾਲ ਉਹ ਕਰਕੇ ਵੀ ਹਾਂ ਇਸ ਤੋਂ ਬਾਅਦ ਇਸ ਤਰੀਕੇ ਨਾਲ, ਇਸ ਤੋਂ ਬਾਅਦ ਇਸ ਤਰੀਕੇ ਨਾਲ।
ਕਈ ਵਾਰੀ ਮੈਂ ਜ਼ਿੰਦਗੀ ਨੂੰ ਉਸ ਦੇ ਦੇ ਉੱਪਰ ਛੱਡ ਦਿੰਦਾ ਕਿ ਠੀਕ ਹੈ, ਜੇ ਇਹ ਇੱਥੋਂ ਤੱਕ ਲੈ ਕੇ ਆਈ ਹੈ ਜ਼ਿੰਦਗੀ ਤਾਂ ਅੱਗੇ ਵੀ ਲੈ ਕੇ ਜਾਏਗੀ। ਹਾਂ, ਆਪਣੀਆਂ ਕੋਸ਼ਿਸ਼ਾਂ ਬਰਕਰਾਰ ਰੱਖਣੀਆਂ ਚਾਹੀਦੀਆਂ, ਕੋਸ਼ਿਸ਼ਾਂ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ। ਉਹ ਤਾਂ ਜੇ ਖਾਣਾ ਵੀ ਹੈ ਤੁਹਾਡੇ ਕੋਲ ਸਾਹਮਣੇ ਪਿਆ ਤਾਂ ਬੁਰਕੀ ਤੋੜ ਕੇ ਤੁਹਾਨੂੰ ਮੂੰਹ 'ਚ ਪਾਣੀ ਪੈਣੀ ਹੈ, ਤਾਂ ਇਹ ਜ਼ਰੂਰੀ ਹੈ। ਪਰ ਇਹ ਨਹੀਂ ਹੈਗਾ ਕਿ ਅਸੀਂ ਬਹੁਤ ਵੱਡੀਆਂ ਜਾਂ ਉਸ ਤਰੀਕੇ ਨਾਲ ਬਣਾ ਲਈਏ। ਹਾਂ, ਮੈਂ ਇੰਨੀ ਪਲਾਨਿੰਗ ਜ਼ਰੂਰ ਕਰਦਾ ਹੁੰਦਾ ਕਿ ਕਿਸੇ ਦਾ ਬੁਰਾ ਨਾ ਹੋਵੇ, ਮੇਰੇ ਵੱਲੋਂ ਕਿਸੇ ਦਾ ਨੁਕਸਾਨ ਨਾ ਹੋਵੇ, ਠੀਕ ਹੈ। ਹਾਂ, ਗਾਹੇ ਬਗਾਹੇ ਕਿਤੇ ਨਾ ਕਿਤੇ ਚਾਹੇ ਨਾ ਅਣਚਾਹੇ ਜੋ ਗੱਲਾਂ ਨੈਚੁਰਲੀ ਵਾਪਰ ਜਾਂਦੀਆਂ ਨੇ, ਉਹ ਅਲੱਗ ਗੱਲ ਹੈ। ਪਰ ਮੈਂ ਇਸ ਮੇਰੀ ਪਲਾਨਿੰਗ ਦੇ ਵਿੱਚ ਇਹ ਗੱਲ ਜ਼ਰੂਰ ਹੁੰਦੀ ਹੈ ਕਿ ਬਿਨਾਂ ਕਿਸੇ ਦਾ ਨੁਕਸਾਨ ਕੀਤਿਆਂ, ਠੀਕ ਹੈ ਜੀ, ਬਿਨਾਂ ਕਿਸੇ ਦਾ ਨਾਜਾਇਜ਼ ਫਾਇਦਾ ਉਠਾਇਆ ਆਪਣੀ ਰਾਹੇ ਅਸੀਂ ਤੁਰੇ ਜਾਈਏ, ਸਾਰੀਆਂ ਗੱਲਾਂ ਨੂੰ ਆਪਣੇ ਵੈਲਿਊਜ਼ ਨੂੰ ਨਾਲ ਰੱਖ ਕੇ, ਕਿਉਂਕਿ ਜੇ ਤੁਸੀਂ ਚੰਗੇ ਹੋ ਫਿਰ ਤੁਹਾਡੇ ਨਾਲ ਮਾੜਾ ਜਿਹੜਾ ਹੈਗਾ ਉਹ ਨਹੀਂ ਹੁੰਦਾ ਹੁੰਦਾ। ਜੇ ਤੁਸੀਂ ਦੂਜਿਆਂ ਦਾ ਭਲਾ ਸੋਚੋਗੇ, ਤੁਹਾਡਾ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਭਲਾ ਹੋਊਗਾ। ਮੈਂ ਕਦੇ ਵੀ ਕਿਸੇ ਨੂੰ ਪਛਾੜ ਕੇ ਅੱਗੇ ਵਧਣ ਦਾ ਉਹ ਨਹੀਂ ਸੋਚਿਆ ਕਿ ਮੇਰੇ ਨਾਲ ਦਾ ਪਿੱਛੇ ਰਹਿ ਜੇ ਜਾਂ ਮੈਂ ਇਸ ਦੀ ਟੰਗ ਖਿੱਚਾਂ, ਤੇ ਜਿਸ ਤਰੀਕੇ ਨਾਲ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਸੁਸਾਇਟੀ ਦੇ ਵਿੱਚ ਇਹ ਰੁਝਾਨ ਚੱਲਦਾ, ਪਰ ਮੈਂ ਉਸ ਦਾ ਹਾਮੀ ਕਦੇ ਨਹੀਂ ਰਿਹਾ ਕਿ slow and steady wins the race ਤੇ ਮੈਂ ਹੁਣ ਵੀ ਵਿਸ਼ਵਾਸ ਰੱਖਦਾ। ਹਾਲਾਂਕਿ ਲੋਕ ਕਾਫੀ ਸਮਾਰਟ ਹੋ ਗਏ ਆ, ਕਾਫੀ ਐਕਟਿਵ ਤੇ ਤੇਜ਼ ਹੋ ਗਏ ਆ, ਪਰ ਫਿਰ ਵੀ ਹਾਂ, ਮੇਰੀ ਪਲਾਨਿੰਗ ਦੇ ਵਿੱਚ ਇਹੀ ਹੁੰਦਾ ਕਿ ਕਿਸੇ ਦਾ ਮਾੜਾ ਨਾ ਹੋਵੇ। ਪਰ ਮੈਂ ਆਪਦਾ ਕੀਨ ਅਬਜ਼ਰਵੇਸ਼ਨ ਦੇ ਨਾਲ, ਆਪਦੇ ਪੜ੍ਹਾਈ ਲਿਖਾਈ ਦੇ ਨਾਲ, ਪੜ੍ਹਨ ਦੇ ਕੰਮ ਦੇ ਨਾਲ, ਲਿਖਣ ਦੇ ਕੰਮ ਦੇ ਨਾਲ ਜੁੜੇ ਰਹਾਂ। ਜੋ ਮੇਰੇ ਨਾਲ ਜੁੜੇ ਉਸ ਦਾ ਵੀ ਚੰਗਾ ਹੋਵੇ, ਮੈਂ ਉਸ ਨੂੰ ਚੰਗਾ ਹੀ ਦੱਸ ਸਕਾਂ। ਜੇ ਮੇਰੇ ਕੋਈ ਪੁੱਛਣ ਆਵੇ, ਮੈਂ ਉਸ ਨੂੰ ਚੰਗਾ ਹੀ ਦੱਸਾਂ। ਇਹ ਹੋਵੇ ਤਾਂ ਅਸੀਂ ਮੈਂ ਵਧਾਂ ਤਾਂ ਅਸੀਂ ਸਾਰੇ ਵਧੀਏ, ਸਾਰਿਆਂ ਦੇ ਵਿੱਚੋਂ ਇਕੱਲਾ ਮੈਂ ਜਿਹੜਾ ਹੈਗਾ, ਇਹ ਮੇਰਾ ਕਦੇ ਵੀ ਪ੍ਰਾਇਓਰਟੀ ਨਹੀਂ ਰਹੀ।
ਸਰ, ਅੰਤ ਵਿੱਚ ਮੈਂ ਕਹਿਣਾ ਚਾਹਾਂਗੀ ਕਿ ਸਾਡੇ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਇੱਕ ਸੱਦੇ ਤੇ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਇੱਥੇ ਸਕੂਲ ਸ਼ਿਰਕਤ ਕੀਤੀ, ਤੇ ਤੁਹਾਡੀ ਕਾਮਯਾਬੀ ਨੂੰ ਦੇਖਦੇ ਹੋਏ ਮੇਰੇ ਮਨ ਦੇ ਵਿੱਚ ਇੱਕ ਦੋ ਲਾਈਨਸ ਜਿਹੜੀਆਂ ਆ ਰਹੀਆਂ ਤੇ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਨਾ ਚਾਹਾਂਗੀ। कहते हैं, सफलता का कोई शॉर्टकट नहीं होता, सफलता का कोई शॉर्टकट नहीं होता, मेहनत और आत्मविश्वास से समय लेता है करवट।
ਵਾਹ, ਬਹੁਤ ਖੂਬ।